ਸੋਸ਼ਲ ਮੀਡੀਆ ਤੇ ਇਹ ਜੋੜੀ ਦੀਆਂ ਰੀਲਾਂ ਬਹੁਤ ਵਾਇਰਲ ਹੁੰਦੀਆਂ ਨੇ ਤੇ ਲੋਕ ਬਹੁਤ ਪਿਆਰ ਕਰਦੇ ਆ, ਪਰ ਇਹ ਪਰਮਾਤਮਾ ਦੀ ਵੱਖਰੀ ਖੇਡ ਦੀ ਕਹਾਣੀ ਹੈ। ਵੀਰ ਹੋਣੀ ਦੱਸਦੇ ਐ ਕਿ ਅਸੀਂ ਪਿੰਡ ਵਾਲਿਆਂ ਨੂੰ ਤੇ ਆਲੇ ਦੁਆਲਿਆਂ ਦਿਆਂ ਨੂੰ ਇਹ ਕਹਿ ਰੱਖਿਆ ਸੀ ਕਿ ਜੇਕਰ ਮੈਨੂੰ ਕੋਈ ਰਿਸ਼ਤਾ ਕਰਾ ਦੇ, ਮੈਂ ਉਹਨੂੰ ਇੱਕ ਲੱਖ ਰੁਪਏ ਤੱਕ ਦਾ ਇਨਾਮ ਦੇਵਾਂਗਾ। ਬਹੁਤ ਸਾਰੇ ਰਿਸ਼ਤੇ ਆਏ ਪਰ ਕੋਈ ਵੀ ਪੂਰ ਨਾ ਚੜਿਆ। ਤੇ ਫੇਰ ਕਿਵੇਂ ਮਲੇਰਕੋਟਲੇ ਦੇ ਬੱਸ ਅੱਡੇ ਉੱਤੇ ਸਾਡੇ ਦੋਨਾਂ ਦੇ ਸੰਜੋਗ ਭਿੜੇ ਤੇ ਸਾਡੀ ਜੋੜੀ ਬਣੀ। ਇਸ ਪਰਮਾਤਮਾ ਦੀ ਵੱਖਰੀ ਖੇਡ ਦੀ ਕਹਾਣੀ ਦੇ ਉੱਤੇ ਇਸ ਕਹਾਣੀ 'ਚ ਜਾਣਾਂਗੇ।
ਹਰ ਇੱਕ ਬੰਦੇ ਦੀ ਦੁਆ ਸੀ, ਲੇਡੀਜ਼ ਦੀ ਸੀ ਵੀ ਮੰਗੇ ਦੀ ਸ਼ਾਦੀ ਹੋਵੇ ਤੇ ਵਿਚਾਰੇ ਦਾ ਘਰ ਵੱਜ ਜੇ। ਵੀ ਲੱਖ ਰੁਪਈਆ ਇਨਾਮ ਦਿੱਤਾ ਜਾਊਗਾ, ਪੰਜਾਹ ਹਜ਼ਾਰ ਰੁਪਈਆ ਇੱਕ ਸਾਡੇ ਪਿੰਡ ਤੋਂ ਬੂਟਾ ਸਿੰਘ ਆ ਗਊਸ਼ਾਲਾ ਦਾ ਪ੍ਰਧਾਨ, ਆਪਦੇ ਕੰਨਿਓ ਵੀ ਆਫਰ ਸੀ ਵੀ ਪੰਜਾਹ ਮੈਂ ਦੇਊਂਗਾ, ਮੰਗੇ ਦਾ ਵਿਆਹ ਕਰਵਾਓ।
ਪੰਜ ਭੈਣ ਭਰਾ ਜੀ, ਸਭ ਤੋਂ ਮੇਰਾ ਕੱਦੀ ਛੋਟਾ ਜੀ। ਡਾਕਟਰ ਨੂੰ ਵਿਖਾਇਆ ਜੀ, ਡਾਕਟਰ ਕਹਿੰਦੇ ਇਹ ਤਾਂ ਜਮਾਂਦਰੂ ਆ ਜੀ, ਕਹਿੰਦੇ ਜੀ।
ਮੇਰੇ ਦਾਦਾ ਜੀ ਹਸਪੀਟਲ 'ਚ ਲੈ ਕੇ ਗਏ ਸੀਗੇ, ਉਹਨਾਂ ਨੇ ਐਕਸਰੇ ਉਕਸਰੇ ਕਰਾ ਕੇ ਦੇਖਿਆ, ਉਦੋਂ ਪਤਾ ਲੱਗਿਆ ਵੀ ਇਹਨਾਂ ਦੀ ਹਾਈਟ ਇੰਨੀ ਹੋ ਰਹਿਣੀ ਆ, ਵੀ ਇਹ ਨਹੀਂ ਹੋਣੀ।
ਅੱਛਾ, ਵੀ ਕੱਦ ਵਧਣਾ ਨਹੀਂ।
ਨਹੀਂ ਜੀ।
ਰਿਸ਼ਤਾ ਕਿਵੇਂ ਹੁੰਦਾ ਤੁਹਾਡਾ? ਕਈਆਂ ਨੂੰ ਲੱਗਦਾ ਇਹ ਲਵ ਮੈਰਿਜ ਆ, ਕਈਆਂ ਨੂੰ ਲੱਗਦਾ ਅਰੇਂਜ ਮੈਰਿਜ ਹੈ, ਕੀ ਸਾਰਾ ਚੱਕਰ ਆ?
ਅਸੀਂ ਮਲੇਰਕੋਟਲੇ ਜਾਣਾ ਸੀ ਚਾਰ ਜਣਿਆਂ ਨੇ ਜੀ, ਮੱਥਾ ਟੇਕਣ ਜਾਣਾ ਸੀ ਬਾਬੇ ਪੀਰ ਦੇ ਜੀ। ਉੱਥੇ ਜਦੋਂ ਅਸੀਂ ਬੱਸ ਸਟੈਂਡ ਤੇ ਉਤਰੇ, ਉਦੋਂ ਬਾਅਦ
ਤੁਸੀਂ ਫੋਟੋ ਦੇਖੀ ਵੀ ਰਹੇ ਉਹਨਾਂ ਦੀ?
ਨਹੀਂ ਵੀਰੇ, ਅਸੀਂ ਫੇਸ ਟੂ ਫੇਸ ਹੀ ਦੇਖਿਆ ਵੀਰੇ। ਮੈਂ ਨਰਵਸ ਹੋ ਗਈ ਸੀ ਵੀਰੇ, ਡਰ ਗਈ ਸੀ।
ਇਹਨਾਂ ਨੂੰ ਦੇਖ ਕੇ?
ਹਾਂ ਵੀਰੇ।
ਕਿਉਂ?
ਅਸੀਂ ਗੱਲਬਾਤ ਆਹੀ ਪੁੱਛੀ ਜੀ, ਅਸੀਂ ਕਿਹਾ ਸਾਡਾ ਅਸੀਂ ਪਿੰਡ 'ਚ ਰਹਿੰਦੇ ਹਾਂ ਜੀ, ਤੁਸੀਂ ਪਟਿਆਲਾ ਸ਼ਹਿਰ ਦੇ, ਤੁਸੀਂ ਐਂ ਦੱਸੋ ਪਿੰਡ 'ਚ ਰਹਿ ਸਕਦੇ ਆ ਜੀ? ਇਹ ਕਹਿੰਦੇ ਰਹਿ ਜਾ। ਅਸੀਂ ਕਿਹਾ ਫਿਰ ਪਸੰਦ ਆ ਜੀ ਮੁੰਡਾ? ਇਹ ਕਹਿੰਦੇ ਸਹੀ ਹੈ ਜੀ।
ਤੁਸੀਂ ਸਿੱਧਾ ਹੀ ਆਖਿਆ ਵੀ ਪਸੰਦ ਆ ਮੁੰਡਾ?
ਹਾਂਜੀ।
ਤੁਸੀਂ ਠੋਕ ਕੇ ਗੱਲ ਕਰੀਏ।
ਹਾਂਜੀ।
ਮੈਂ ਤਾਂ ਇਹ ਸੀਗਾ ਵੀ ਆਪਾਂ ਕਦੇ ਲੜਨਾ ਨਹੀਂਗਾ। ਮੇਰਾ ਇਹ ਸਵਾਲ ਸੀਗਾ ਵੀ ਜੇ ਆਪਾਂ ਲੜਾਂਗੇ ਵੀ ਕਦੇ ਕਿਸੇ ਨੂੰ ਬਾਹਰ ਨਾ ਪਤਾ ਲੱਗੇ ਵੀ ਆਪਾਂ ਲੜੇ ਸੀਗੇ। ਹਾਂ।
ਤੁਸੀਂ ਵਿਆਹ ਤੋਂ ਪਹਿਲਾਂ ਇਹਨਾਂ ਨੂੰ ਇਹ ਗੱਲਾਂ ਸਮਝਾਉਂਦੇ ਸੀ ਬਾਈ ਨੂੰ ਵੀ ਆਪਾਂ ਲੜਨਾ ਨਹੀਂ ਹੈਗਾ?
ਹਾਂਜੀ ਹਾਂ, ਹਾਂਜੀ ਹਾਂ।
ਤੁਸੀਂ ਇਹ ਮੰਨਦੇ ਹੋ ਕਿ ਤੁਹਾਡੀ ਜੋੜੀ ਤੇ ਰੱਬ ਨੇ ਰੀਝ ਹੀ ਲਾਤੀ?
ਹਾਂਜੀ, ਜਮਾ ਰੀਝ ਲਾਤੀ ਜੀ ਰੱਬ ਨੇ, ਜਮਾ ਰੱਬ ਨੇ ਰੀਝ ਲਾਤੀ।
ਬਹੁਤ ਵਧੀਆ ਜੋੜੀ ਹੈ, ਕਿਉਂਕਿ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਉਹੀ ਮਿਲਦਾ।
ਵੀਰੇ ਹੋਣਾ ਦੇ ਪੱਗ ਬੰਨੀ ਤੁਹਾਨੂੰ ਕਿਵੇਂ ਲੱਗਦੀ ਆ?
ਬਹੁਤ ਸੋਹਣੀ ਲੱਗਦੀ ਮੈਨੂੰ, ਸਰਦਾਰ ਮੁੰਡੇ ਬਹੁਤ ਪਸੰਦ ਆ। ਵਿਆਹ ਦਿਨ ਪੱਗ ਬੰਨ੍ਹੀ ਦੀ ਇੰਨੀ ਸੋਹਣੀ ਲੱਗਦੀ ਸੀ ਨਾ, ਬਹੁਤ ਜ਼ਿਆਦਾ। ਮੈਂ ਕਿਹਾ ਸੀ ਆਨਸਰ, ਮੈਂ ਕਿਹਾ ਤੁਸੀਂ ਪੱਗ 'ਚ ਇੰਨੇ ਸੋਹਣੇ ਲੱਗ ਰਹੇ ਸੀ ਨਾ।
ਅੱਛਾ, ਵੀ ਜਦੋਂ ਸਹੁਰੇ ਜਾਇਆ ਕਰਨਾ ਪੱਗ ਬੰਨ ਕੇ ਜਾਇਆ ਕਰਨਾ।
ਹਾਂ, ਮੇਰੀ ਇਹ ਫਰਮਾਇਸ਼ ਸੀਗੀ।
ਰਿਸ਼ਤੇ ਵੀਰੇ ਅਸੀਂ ਬਹੁਤ ਦੇਖੇ, ਕੁਛ ਤਾਂ ਰਿਸ਼ਤੇ ਸਾਡੇ ਨਹੀਂ ਫਿੱਟ ਬੈਠੇ, ਕੁਛ ਅਗਲੇ ਦੇ ਨਹੀਂ ਬੈਠੇ। ਘਰਦਿਆਂ ਦਾ ਲਾਸਟ ਆਪਸ਼ਨ ਹੀ ਸੀ, ਮੰਨ ਲਓ ਫੈਮਿਲੀ ਦਾ, ਰਿਲੇਟਿਵਸ ਦਾ।
ਜਦੋਂ ਇਹ ਰਿਸ਼ਤਾ ਆਇਆ, ਇਹ ਤੁਹਾਡੇ ਲਈ ਲਾਸਟ ਆਪਸ਼ਨ ਸੀ?
ਹਾਂਜੀ, ਲਾਸਟ ਆਪਸ਼ਨ ਸੀਗਾ। ਮੰਨ ਲਓ ਵੀ ਸਾਰਿਆਂ ਨੇ ਇਹੀ ਉਮੀਦ ਰੱਖੀ ਵੀ ਜੇ ਸਿਰੇ ਚੜ੍ਹਦਾ ਤਾਂ ਬਹੁਤ ਵਧੀਆ ਗੱਲ ਹੈ, ਤੇ ਨਹੀਂ ਇਸ ਤੋਂ ਬਾਅਦ ਰਿਸ਼ਤੇ ਦੀ ਉਮੀਦ ਮੁੱਕ ਚੁੱਕੀ ਸਾਡੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ kaint punjabi. ਅੱਜ ਦੀ ਇੰਟਰਵਿਊ ਬਹੁਤ ਸੋਹਣੀ ਹੋਣ ਵਾਲੀ ਆ। ਮੇਰੇ ਨਾਲ ਇਸ ਵਕਤ ਇੰਟਰਵਿਊ ਦੇ ਵਿੱਚ ਬਾਈ ਮੰਗਤ ਤੇ ਉਹਨਾਂ ਦੀ ਹਮਸਫਰ ਨਿਸ਼ਾ ਤੇ ਉਹਨਾਂ ਦਾ ਭਤੀਜਾ ਇਸ ਵਕਤ ਇੰਟਰਵਿਊ 'ਚ ਮੌਜੂਦ ਆ। ਬਾਈ ਸਮਾਂ ਦਿੱਤਾ ਤੁਸੀਂ, ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਭੈਣ, ਬਹੁਤ ਬਹੁਤ ਵਧਾਈਆਂ ਤੁਹਾਨੂੰ ਦੋਨਾਂ ਨੂੰ।
ਧੰਨਵਾਦ ਜੀ ਤੁਹਾਡਾ। ਤੁਹਾਨੂੰ ਬਹੁਤ ਬਹੁਤ, ਤੁਹਾਨੂੰ ਵੀ ਵਧਾਈਆਂ ਜੀ।
ਬਹੁਤ ਵਧਾਈਆਂ ਭੈਣੇ।
ਤੁਹਾਨੂੰ ਵੀ ਜੀ।
ਠੀਕ ਹੋ ਤੁਸੀਂ?
ਹਾਂਜੀ।
ਹਾਂਜੀ।
ਅੱਜ ਜ਼ਿੰਦਗੀ ਭੈਣੇ ਕਿਵੇਂ ਚੱਲਦੀ ਆ?
ਬਹੁਤ ਵਧੀਆ ਵੀਰੇ, ਬਹੁਤ ਜ਼ਿਆਦਾ।
ਰੱਬ ਦਾ ਸ਼ੁਕਰ ਕਰਦੇ ਹੋ ਤੁਸੀਂ ਅੱਜ?
ਹਾਂਜੀ, ਸਵੇਰੇ ਸ਼ਾਮ।
ਅੱਛਾ, ਕਿੰਨਾ ਕੁ ਚਾਅ ਅੱਜ ਵਿਆਹ ਦਾ ਤੁਹਾਨੂੰ?
ਬਹੁਤ ਜ਼ਿਆਦਾ ਚਾਅ ਹੈ।
ਹੁਣ ਤੱਕ ਦਾ ਸਮਾਂ ਕਹੇ ਜਾ ਰਿਹਾ ਤੁਹਾਡਾ?
ਬਹੁਤ ਵਧੀਆ ਰਿਹਾ ਵੀਰ, ਬਹੁਤ ਜ਼ਿਆਦਾ। ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ ਵਧੀਆ ਸੀ।
ਅੱਛਾ, ਕਦੇ ਇਹ ਛੋਟੇ ਕੱਦ ਕਰਕੇ ਤਾਨੇ ਮਿਹਣੇ ਬਣੇ?
ਪਰ ਮੇਰੇ ਬ੍ਰਦਰ ਨੇ ਮੇਰਾ ਸਾਥ ਦਿੱਤਾ ਸੀ ਜੀ, ਜਿਹੜਾ ਮੇਰੇ ਬਾਹਰ ਹੈ ਤੇ ਇੱਕ ਇੱਧਰ ਹੈ, ਦੋਨਾਂ ਨੇ ਬਹੁਤ, ਜੇ ਮੈਨੂੰ ਕੋਈ ਕੁਛ ਕਹਿੰਦਾ ਵੀ ਸੀ ਨਾ, ਉਹ ਮੈਨੂੰ ਕਹਾਉਣ ਨਹੀਂ ਦਿੰਦਾ ਸੀ ਜੀ ਵੀਰੇ ਕਿਸੇ ਤੋਂ ਵੀ।
ਭਰਾ ਤੁਹਾਡਾ?
ਹਾਂ।
ਅੱਛਾ, ਤੁਸੀਂ ਕਿੰਨੇ ਭੈਣ ਭਰਾ ਸੀ ਭੈਣੇ?
ਅਸੀਂ ਦੋ ਭਰਾ ਤੇ ਇੱਕ ਮੈਂ ਵੀਰੇ, ਤਿੰਨ ਜਾਣੇ ਅਸੀਂ। ਉਹ ਮੇਰੇ ਮਤਲਬ ਚਾਚਾ ਜੀ ਦੇ ਬੇਟੇ, ਅਸੀਂ ਚਾਚਾ ਜੀ ਦੇ ਬੇਟੇ ਕਦੇ ਨਹੀਂ ਸੀ, ਅਸੀਂ ਸਕੇ ਹਾਂ ਵੀਰੇ। ਅਸੀਂ ਸ਼ੁਰੂ ਤੋਂ ਹੀ ਸਕਿਆਂ ਵਾਂਗੂ ਆ, ਕਦੇ ਅਸੀਂ ਲੜ ਕੇ ਨਹੀਂ ਦੇਖਿਆ ਵੀਰੇ, ਕਦੇ ਅਸੀਂ ਉਹ ਕਰਕੇ ਨਹੀਂ ਦੇਖਿਆ, ਨਾ ਉਹਨਾਂ ਨੇ ਮੈਨੂੰ ਕੁਛ ਕਦੇ ਕਿਹਾ, ਨਾ ਮੈਂ ਉਹਨਾਂ ਨੂੰ ਕਿਹਾ।
ਅੱਛਾ, ਵੈਸੇ ਤੁਸੀਂ ਆਪਣੇ ਮਾਤਾ ਪਿਤਾ ਦੇ ਇਕੱਲੇ ਬੱਚੇ ਹੋ?
ਹਾਂ, ਅਸ- ਉਹ ਬ੍ਰਦਰ ਜਿਹੜਾ ਉਹ ਛੋ- ਛੋਟੇ ਹੁੰਦੇ ਸਾਡੇ ਨਾਲ ਹੈ, ਜਿਹੜਾ ਇੱਕ ਬ੍ਰਦਰ ਸੀ ਛੋਟੇ ਹੁੰਦੇ ਹੀ ਲੈ ਲਿਆ ਸੀ।
ਅੱਛਾ, ਚਾਚਾ ਜੀ ਦਾ ਬੇਟਾ ਤੁਸੀਂ ਨਾਲ ਲੱਖ ਲਿਆ ਸੀ।
ਛੋਟੇ ਹੁੰਦੇ ਹੀ ਲੈ ਲਿਆ ਸੀ ਜੀ ਇੱਕ।
ਅੱਛਾ, ਵੈਸੇ ਤੁਸੀਂ ਮਾਪਿਆਂ ਦੇ ਇਕੱਲੇ ਬੱਚੇ ਹੋ?
ਹਾਂਜੀ, ਇਕੱਲੀ ਕੁੜੀ ਆ ਦੀ।
ਅੱਛਾ। ਅੱਛਾ ਭੈਣੇ, ਫੇਰ ਜਦੋਂ ਤੁਹਾਨੂੰ ਕਿਵੇਂ ਪਤਾ ਲੱਗਦਾ ਕਿ ਤੁਹਾਡਾ ਕੱਦ ਨਹੀਂ ਵਧ ਰਿਹਾ, ਕੱਦ ਰੁਕ ਗਿਆ?
ਮੇਰੇ ਦਾਦਾ ਜੀ ਹਸਪੀਟਲ 'ਚ ਲੈ ਕੇ ਗਏ ਸੀਗੇ, ਉਹਨਾਂ ਨੇ ਐਕਸਰੇ ਉਕਸਰੇ ਕਰਾ ਕੇ ਦੇਖਿਆ, ਉਦੋਂ ਪਤਾ ਲੱਗਿਆ ਵੀ ਇਹਨਾਂ ਦੀ ਹਾਈਟ ਇੰਨੀ ਹੋ ਰਹਿਣੀ ਆ, ਵੀ ਇਹ ਨਹੀਂ ਹੋਣੀ। ਇੰਜੈਕਸ਼ਨ ਵੀ ਪਤਾ ਕਰਿਆ ਸੀ, ਉਹ ਕਹਿੰਦੇ ਵੀ ਨਹੀਂ, ਉਦੋਂ ਨਹੀਂ।
ਅੱਛਾ, ਵੀ ਕੱਦ ਵਧਣਾ ਨਹੀਂ।
ਨਹੀਂ ਜੀ।
ਤੁਹਾਡੀ ਉਮਰ ਕਿੰਨੀ ਸੀ ਉਦੋਂ?
ਸੱਤ ਅੱਠ ਸਾਲ ਸੀਗੀ।
ਅੱਛਾ ਬਾਈ, ਤੁਸੀਂ ਦੱਸਿਓ ਆਪਣੀ, ਤੁਹਾਡੀ ਤੁਸੀਂ ਪਰਿਵਾਰ 'ਚ ਕੌਣ ਕੌਣ ਹੋ?
ਪੰਜ ਭੈਣ ਭਰਾ ਜੀ ਅਸੀਂ, ਸਭ ਤੋਂ ਮੇਰਾ ਕੱਦ ਹੀ ਛੋਟਾ ਜੀ।
ਇਹ ਤੁਸੀਂ ਡਾਕਟਰਾਂ ਨੂੰ ਦਿਖਾਉਂਦੇ ਹੋ?
ਹਾਂਜੀ, ਡਾਕਟਰ ਨੂੰ ਵਿਖਾਇਆ ਜੀ, ਡਾਕਟਰ ਕਹਿੰਦੇ ਇਹ ਨਹੀਂ ਕਹਿੰਦੇ ਜੀ ਹੁਣ ਹੱਲ ਹੁੰਦਾ, ਇਹ ਤਾਂ ਜਮਾਂਦਰੂ ਆ ਜੀ ਕਹਿੰਦੇ ਜੀ।
ਅੱਛਾ, ਵੀ ਇਹ ਤੁਹਾਡੇ ਪਰਿਵਾਰ 'ਚ ਕਿਸੇ ਹੋਰ ਦਾ?
ਨਾ ਜੀ, ਕਿਸੇ ਦਾ ਨਹੀਂ ਸਾਡੇ ਪਰਿਵਾਰ 'ਚ।
ਅੱਛਾ, ਫੇਰ ਜਦੋਂ ਤੁਸੀਂ ਜਵਾਨ ਹੁੰਦੇ ਹੋ ਉਸ ਵਕਤ ਮੁੰਡੇ ਲਈ ਇਹ ਹੁੰਦਾ ਕਿ ਤੁਹਾਡੇ ਭਰਾ ਵੱਡੇ ਨੇ ਤੁਹਾਡੇ ਤੋਂ, ਹਨਾ, ਉਹਨਾਂ ਦਾ ਵਿਆਹ ਹੋ ਗਿਆ, ਉਹਨਾਂ ਦੇ ਬੱਚੇ ਹੋ ਗਏ, ਉਹਨਾਂ ਦਾ ਕਾਰੋਬਾਰ ਸੈੱਟ ਹੋ ਗਿਆ, ਤੁਸੀਂ ਘਰ ਦੇ ਵਿੱਚ ਨਹੀਂ ਵਿਆਹੇ ਸੀ, ਮਾਂ ਪਿਓ ਨੂੰ ਤੁਹਾਡੀ ਟੈਨਸ਼ਨ ਹੈਗੀ ਸੀ?
ਹਾਂਜੀ ਹਾਂਜੀ। ਹਾਂਜੀ। ਹਾਂਜੀ, ਟੈਨਸ਼ਨ ਪੂਰੀ ਸੀ ਜੀ, ਇਹਦਾ ਵੀ ਰਿਸ਼ਤਾ ਹੋਵੇ ਘਰ ਵਾ। ਫਿਰ ਅੱਗੇ ਬਹੁਤ ਰਿਸ਼ਤੇ ਸੀ ਵੇਖੇ, ਸਾਡੇ ਕੋਈ ਜਚੇ ਨਹੀਂ, ਜਾਂ ਅ- ਅਗਲੇ ਦੇ ਨਹੀਂ ਉਹ ਹੁੰਦਾ ਜਾਂ ਸਾਡੇ ਨਹੀਂ।
ਰਿਸ਼ਤੇ ਵੀਰੇ ਅਸੀਂ ਬਹੁਤ ਦੇਖੇ, ਮੰਨ ਲਓ ਕੁਛ ਤਾਂ ਰਿਸ਼ਤੇ ਸਾਡੇ ਨਹੀਂ ਫਿੱਟ ਬੈਠੇ, ਕੁਛ ਅਗਲੇ ਦੇ ਨਹੀਂ ਬੈਠੇ। ਮੰਨ ਲਓ ਵੀ ਠੱਗੀ ਠੋਰੀ ਤੋਂ ਅਸੀਂ ਬਚਣਾ ਚਾਹੁੰਦੇ ਸੀਗੇ, ਉਹ ਸਾਨੂੰ ਪਰਮਾਤਮਾ ਨੇ ਬਚਾਈ ਰੱਖਿਆ। ਮੰਨ ਲਓ ਵੀ ਐਂਡ 'ਤੇ ਸੰਜੋਗ ਇੱਥੇ ਭਿੜੇ, ਘਰਦਿਆਂ ਦਾ ਲਾਸਟ ਆਪਸ਼ਨ ਹੀ ਸੀ, ਮੰਨ ਲਓ ਫੈਮਿਲੀ ਦਾ, ਰਿਲੇਟਿਵਸ ਦਾ।
ਜਦੋਂ ਇਹ ਰਿਸ਼ਤਾ ਆਇਆ, ਇਹ ਤੁਹਾਡੇ ਲਈ ਲਾਸਟ ਆਪਸ਼ਨ ਸੀ?
ਹਾਂਜੀ, ਲਾਸਟ ਆਪਸ਼ਨ ਸੀਗਾ। ਮੰਨ ਲਓ ਵੀ ਸਾਰਿਆਂ ਨੇ ਇਹੀ ਉਮੀਦ ਰੱਖੀ ਵੀ ਜੇ ਸਿਰੇ ਚੜ੍ਹਦਾ ਤਾਂ ਬਹੁਤ ਵਧੀਆ ਗੱਲ ਹੈ, ਅਤੇ ਨਹੀਂ ਮੰਨ ਲਓ ਵੀ ਇਹ ਤੋਂ ਬਾਅਦ ਰਿਸ਼ਤੇ ਦੀ ਉਮੀਦ ਮੁੱਕ ਚੁੱਕੀ ਸਾਡੀ।
ਅੱਛਾ ਬਾਈ, ਉਹ ਜਿਵੇਂ ਤੁਹਾਡਾ ਭਤੀਜਾ ਦੱਸਦਾ ਕਿ ਜਦੋਂ ਤੁਹਾਡੇ ਲਈ ਇਹ ਰਿਸ਼ਤਾ ਆਉਂਦਾ, ਤੁਸੀਂ ਇਹ ਆਖਰੀ ਉਮੀਦ ਕਿਉਂ ਸਮਝਿਆ ਹੋਇਆ ਸੀ ਇਹ ਰਿਸ਼ਤਾ?
ਇਹ ਆਖਰੀ ਉਮੀਦ ਜੀ ਹਾਈਟ ਦੇ ਬਰੋਬਰ ਦੇ ਕਰਕੇ ਸੋਚਿਆ ਸੀ, ਇਦੂ ਹਾਈਟ ਬਰੋਬਰ ਆ ਜੀ। ਹਾਂਜੀ, ਇਦੂ ਕਈ ਵਾਰੀ ਜਿਹੜੇ ਪਹਿਲਾਂ ਆਉਂਦੇ ਸੀ ਜੀ, ਕੋਈ ਵੱਡੀ ਹਾਈਟ ਆਉਂਦੀ ਸੀ, ਕੋਈ ਹੈਂਡੀਕੈਪਟ ਆਉਂਦਾ ਸੀ, ਕੋਈ ਇਹ ਜਮਾ ਇੱਕੋ ਜਿਹਾ ਉਹ ਸੀ।
ਤੁਸੀਂ ਦੱਸਦੇ ਹੋ ਕਿ ਤੁਹਾਡੇ ਕੋਲੇ ਕਈ ਤਾਂ ਬੱਚਿਆਂ ਵਾਲੀਆਂ ਦੇ ਵੀ ਰਿਸ਼ਤੇ।
ਹਾਂ, ਕਈ ਬੱਚੇ ਵਾਲੇ ਵੀ ਆਉਂਦੇ ਰਹੇ ਜੀ।
ਅੱਛਾ,
ਅਸੀਂ ਦੋ ਦੋ ਬੱਚੇ ਵਾਲੇ ਨੂੰ ਵੀ ਹਾਂ ਉਹ ਕਰਦੇ ਸੀ ਜੀ, ਦੋ ਬੱਚੇ ਵਾਲੀ ਵੀ ਲੜਕੀ ਲੈ ਲਾਂਗੇ ਜੀ, ਚੱਲ ਆਪਣਾ ਘਰ ਚੱਲਦਾ ਹੋ ਜੇ ਜੀ।
ਤੁਸੀਂ ਹਾਂ ਕਰਨ ਨੂੰ ਤਿਆਰ ਸੀ?
ਹਾਂਜੀ, ਤਿਆਰ ਸੀ ਜੀ।
ਅੱਛਾ, ਇੱਕ ਗੱਲ ਮੰਗੇ ਬਾਈ, ਤੁਸੀਂ ਮੈਨੂੰ ਹੋਰ ਦੱਸਦੇ ਹੋ, ਤੁਹਾਡੇ ਪਿੰਡ ਦੇ ਲੋਕਾਂ ਨੂੰ ਤੁਸੀਂ ਕਹਿ ਰੱਖਿਆ ਸੀ, ਆਲੇ ਦੁਆਲੇ ਦੇ ਲੋਕਾਂ ਨੂੰ ਰਿਸ਼- ਕਹਿ ਰੱਖਿਆ ਸੀ ਕਿ ਜਿਹੜਾ ਰਿਸ਼ਤਾ ਕਰਾਊ ਲੱਖ ਰੁਪਈਆ ਦਿਊ, ਉਹ ਕੀ ਗੱਲ ਸੀ?
ਹਾਂਜੀ ਹਾਂਜੀ। ਉਹ ਨਾਮ ਰੱਖਿਆ ਸੀ, ਫਿਰ ਅਗਲਾ ਰਿਸ਼ਤਾ ਕਰਾਓ ਜੀ।
ਕਿਵੇਂ?
ਪਰਿਵਾਰ ਨੇ ਰ- ਰੱਖਿਆ ਸੀ ਲੱਖ ਰੁਪਈਆ ਜੀ, ਰਿਸ਼ਤਾ ਹੋ ਜੇ ਜੀ ਸਾਡੇ ਮੁੰਡੇ ਦਾ, ਖੁਸ਼ੀ ਨਾਲ ਅਸੀਂ ਲੱਖ ਰੁਪਈਆ ਦੇਵਾਂਗੇ।
ਅੱਛਾ, ਤੁਹਾਡੇ ਪਰਿਵਾਰ ਨੇ ਇਹ ਸ਼ਰਤ ਰੱਖੀ ਹੋਈ ਸੀ ਵੀ ਅਸੀਂ ਲੱਖ ਰੁਪਏ ਦੇਵਾਂਗੇ ਜੇ ਸਾਡੇ ਮੰਗੇ ਦਾ ਕੋਈ ਰਿਸ਼ਤਾ ਕਰਾ ਦੂ।
ਹਾਂਜੀ।
ਅੱਛਾ, ਫੇਰ ਬਾਈ ਰਿਸ਼ਤੇ ਉਹ ਜਿਹੜੇ ਲੱਖ ਰੁਪਏ ਦੇ ਲਾਲਚ ਨੂੰ ਰਿਸ਼ਤੇ ਆਉਂਦੇ ਸੀ ਤੁਹਾਡੇ ਕੋਲ?
ਹਾਂਜੀ, ਆਉਂਦੇ ਸੀ ਜੀ। ਹਾਂਜੀ, ਉਹ ਸਾਡੇ ਕਈ ਵਾਰ ਸਾਡੇ ਨਹੀਂ ਸੈੱਟ ਬਹਿੰਦੇ ਸੀ ਤੇ ਕਈ ਵਾਰੀ ਉਹਨਾਂ ਦੇ ਲੜਕੀ ਵਾਲੇ ਦੇ ਨਹੀਂ ਸੈੱਟ ਬਹਿੰਦੇ ਸੀ।
ਤੁਹਾਡੇ ਕਿਉਂ ਨਹੀਂ ਸੈੱਟ ਪੈਂਦਾ ਸੀ?
ਸੈੱਟ ਕਈ ਵਾਰੀ ਕੋਈ ਅੱਗੇ ਜਦੋਂ ਆਪਾਂ ਪੜਤਾਲ ਕਰਦੇ ਕੋਈ ਸਹੀ ਨਹੀਂ ਉਹ ਨਿਕਲਦਾ ਜੀ।
ਅੱਛਾ, ਤੁਹਾਡੇ ਮਾਂ-ਬਾਪ ਨੂੰ ਇਹ ਗੱਲ ਦਾ ਦੁੱਖ ਰਹਿੰਦਾ ਸੀ, ਉਹਨਾਂ ਤੇ ਭਾਰ ਸੀ ਇਸ ਗੱਲ ਦਾ?
ਹਾਂਜੀ, ਗੱਲਬਾਤ ਜੀ। ਹਾਂਜੀ।
ਤੁਹਾਡੇ ਦਾਦਾ ਦਾਦੀ ਟੈਨਸ਼ਨ ਕਰਦੇ ਸੀ ਤੁਹਾਡੇ ਚਾਚਾ ਜੀ ਦੀ ਬਾਈ?
ਹਾਂਜੀ, ਦਾਦਾ ਦਾਦੀ ਨੂੰ ਪੂਰੀ ਟੈਨਸ਼ਨ ਸੀ, ਮਤਲਬ ਰਿਸ਼ਤੇਦਾਰਾਂ ਨੂੰ ਵੀ ਪੂਰੀ ਟੈਨਸ਼ਨ ਸੀ। ਮੰਨ ਲਓ ਘਰੇ ਰੋਟੀ ਵੱਝਦੀ ਹੋਵੇ ਮੰਨ ਲਓ।
ਅੱਛਾ, ਤੁਸੀਂ ਫਿਰ ਰੋਟੀ ਪਾਣੀ ਦਾ ਕਿਵੇਂ ਇੰਤਜ਼ਾਮ ਰਹਿੰਦਾ ਸੀ ਤੁਹਾਡਾ?
ਰੋਟੀ ਪਾਣੀ ਦਾ ਜੀ ਲੇਡੀ ਜੀ ਰੱਖ ਰੱਖੀ ਹੈ ਜੀ।
ਅੱਛਾ, ਕੰਮ ਨੂੰ
ਕੰਮ ਵਾਸਤੇ। ਮੇਰੀ ਮਾਤਾ ਜੀ ਦੋ ਹਜ਼ਾਰ ਬਾਰਾਂ 'ਚ ਸੁਰਗਵਾਸ ਹੋ ਗਏ ਸੀ।
ਅੱਛਾ।
ਉਦੋਂ ਬਾਅਦ ਅਸੀਂ ਲੇਡੀ ਜੀ ਲਾ ਰੱਖੀ ਸੀ। ਪਹਿਲਾਂ ਤਾਂ ਅਸੀਂ ਪੰਦਰਾਂ ਤੱਕ ਤਾਂ ਅਸੀਂ ਆਪ ਹੀ ਉਹ ਕਰਿਆ ਜੀ, ਉਦੋਂ ਬਾਅਦ ਪੰਦਰਾਂ ਸੋਲਾਂ ਤੋਂ ਬਾਅਦ ਅਸੀਂ ਲੇਡੀ ਜੀ ਲਾ ਆਪ ਹੀ ਪਕਾਉਂਦੇ ਰਹੇ ਸਾਰਾ ਕੁਛ ਜੀ।
ਉਦੋਂ ਪਹਿਲਾਂ ਆਪ ਹੀ ਰੋਟੀ ਬਣਾਉਂਦੇ ਰਹੇ? ਅੱਛਾ, ਫੇਰ ਇਸ ਤੋਂ ਬਾਅਦ ਬਾਈ ਇਹ ਹੁੰਦਾ ਇੱਕ ਬੰਦੇ ਅੰਦਰ ਫਿਕਰ ਹੁੰਦੀ ਆ ਵੀ ਯਾਰ ਸ਼ਾਇਦ ਰੱਬ ਨੇ ਮੇਰੇ ਲਈ ਕੋਈ ਕੁੜੀ ਬਣਾਈ ਹੋਈ ਨਹੀਂ ਹੈ ਨਹੀਂ।
ਹਾਂਜੀ।
ਤੁਸੀਂ ਇਹ ਰੱਬ ਨੂੰ ਸ਼ਿਕਾਇਤਾਂ ਕਰਦੇ ਸੀ?
ਹਾਂਜੀ, ਸਾਡੇ ਦੀ ਰੱਬ ਨੇ ਸੁਣੀ ਨਹੀਂ, ਸੁਣ ਨਹੀਂ ਰਿਹਾ ਜੀ ਕੋਈ।
ਇਹ ਕਹਿੰਦੇ ਸੀ ਰੱਬ।
ਹਾਂਜੀ।
ਅੱਛਾ, ਇਹ ਭੈਣ ਹੋਰਾਂ ਨਾਲ ਰਿਸ਼ਤਾ ਕਿਵੇਂ ਹੁੰਦਾ ਤੁਹਾਡਾ? ਕਈਆਂ ਨੂੰ ਲੱਗਦਾ ਇਹ ਲਵ ਮੈਰਿਜ ਆ, ਕਈਆਂ ਨੂੰ ਲੱਗਦਾ ਅਰੇਂਜ ਮੈਰਿਜ ਹੈ, ਕੀ ਸਾਰਾ ਚੱਕਰ ਆ?
ਅਸੀਂ ਮਲੇਰਕੋਟਲੇ ਜਾਣਾ ਸੀ ਚਾਰ ਜਣਿਆਂ ਨੇ ਜੀ।
ਅੱਛਾ।
ਗੱਡੀ ਲੈ ਕੇ ਜੀ।
ਅੱਛਾ।
ਉਹ ਕਹਿੰਦੇ ਦੋ ਜਣੇ ਪਹਿਲਾਂ ਤਾਂ ਕਹਿੰਦੇ ਜਾਵਾਂ ਚਾਰ ਜਣੇ ਜੀ, ਫਿਰ ਆਥਣੇ ਸ਼ਾਮ ਨੂੰ ਉਹ ਕਹਿੰਦੇ ਅਸੀਂ ਤਾਂ ਜਾਂਦੇ ਨਹੀਂ ਦੋ ਜਣੇ ਜੀ, ਕੈਂਸਲ ਹੋ ਗਿਆ ਜੀ।
ਕੈਂਸਲ ਹੋ ਗਿਆ ਨਾ?
ਉਦੋਂ ਬਾਅਦ ਜਿਹੜਾ ਇੱਕ ਹੋਰ ਸੀ ਮੁੰਡਾ, ਉਹ ਕਹਿੰਦਾ ਆਪਾਂ ਚੰਡੀਗੜ੍ਹ ਛੀ ਵਾਲੀ ਤੇ ਜਾਵਾਂਗੇ ਤੇ ਬਸ ਆਪਾਂ ਦੋਨੇ ਹੀ ਚੱਲਾਂਗੇ।
ਮੱਥਾ ਟੇਕਣ ਜਾਣਾ ਸੀ ਬਾਬੇ?
ਹਾਂਜੀ, ਮੱਥਾ ਟੇਕਣ ਜਾਣਾ ਸੀ ਬਾਬੇ ਤੇ ਜੀ, ਪੀਰ ਤੇ ਜੀ।
ਅੱਛਾ।
ਉੱਥੇ ਜਦੋਂ ਅਸੀਂ ਬੱਸ ਸਟੈਂਡ 'ਤੇ ਉਤਰੇ, ਉਦੋਂ ਬਾਅਦ ਇਹਨਾਂ ਦੀ ਮਾਸੀ ਜੀ ਸਾਨੂੰ ਮਿਲ ਗਏ ਜੀ ਉੱਥੇ।
ਇੰਨਾ ਭੈਣ ਹੋਰਾਂ ਦੀ ਮਾਸੀ?
ਹਾਂ, ਮਾਸੀ ਜੀ। ਉਹਨਾਂ ਸਾਨੂੰ ਜਦੋਂ ਅਸੀਂ ਜਾਂਦੇ ਸੀ ਬਾਬੇ ਦੇ, ਉਹਨਾਂ ਸਾਨੂੰ ਰੋਕ ਲਿਆ ਜੀ। ਕਹਿੰਦੇ ਕਾਕਾ ਜੀ ਤੁਹਾਡਾ ਰਿਸ਼ਤਾ ਹੋਇਆ? ਅਸੀਂ ਕਿਹਾ ਨਹੀਂ ਜੀ। ਉਹ ਕਹਿੰਦੇ ਰਿਸ਼ਤਾ ਲੈ ਉਹ ਕਰਨਾ? ਅਸੀਂ ਕਿਹਾ ਹਾਂਜੀ। ਉਹਨਾਂ ਨੇ ਸਾਡਾ ਨੰਬਰ ਲੈ ਲਿਆ ਜੀ।
ਇਹਨਾਂ ਦੀ ਮਾਸੀ ਜੀ ਨੇ ਤੁਹਾਡਾ ਨੰਬਰ ਲੈ ਲਿਆ?
ਹਾਂਜੀ। ਉਦੋਂ ਬਾਅਦ ਦੋ ਤਿੰਨ ਦਿਨਾਂ ਬਾਅਦ ਇਹਨਾਂ ਨੇ ਸਾਨੂੰ ਰਾਇ ਕਰਕੇ ਫੋਨ ਕਰਤਾ ਜੀ।
ਉਹਨਾਂ ਨੇ ਮਤਲਬ ਉੱਥੇ ਤੁਹਾਨੂੰ ਦੇਖਿਆ?
ਹਾਂਜੀ, ਉੱਥੇ ਦੇਖਿਆ ਜੀ ਸਾਨੂੰ।
ਉਹ ਤੁਹਾਨੂੰ ਕੀ ਕਹਿੰਦੇ ਇਹਨਾਂ ਦੀ ਮਾਸੀ ਜੀ?
ਕਹਿੰਦੇ ਸਾਡੀ ਲੜਕੀ ਦੀ ਵੀ ਹਾਈਟ ਇੰਨੀ ਹੈ ਜੀ, ਅਸੀਂ ਵੀ ਲੜਕਾ ਵੇਖਦੇ ਜੀ ਲੜਕੀ ਦੇ।
ਫਿਰ ਉਸ ਵਕਤ ਤੁਹਾਨੂੰ ਲੱਗਦਾ ਸੀ ਵੀ ਕੋਈ ਫੋਨ ਆਊਗਾ ਉਧਰੋਂ ਜਾਂ ਨਹੀਂ ਆਊ?
ਸਾਨੂੰ ਸੀਗੀ ਉਮੀਦ ਜੀ ਫੋਨ ਆ ਸਕਦਾ, ਜਦੋਂ ਉਹਨਾਂ ਨੇ ਐਂ ਕਹਿੰਦਾ ਹਾਈਟ ਤੁਹਾਡੀ ਲ- ਜਿੱਡੀ ਹੈ ਲੜਕੀ ਦੀ।
ਅੱਛਾ ਬਾਈ, ਉੱਥੇ ਕੀ ਗੱਲਬਾਤ ਬਣਦੀ ਹੈ ਤੁਸੀਂ ਦੱਸਿਓ।
ਅਸੀਂ ਸ਼ੁਰੂ ਤੋਂ ਬਾਬਾ ਮਲੇਰਕੋਟਲਾ ਜੀ ਨੂੰ ਮੰਨਦੇ ਹਾਂ। ਉੱਥੇ ਮਲੇਰਕੋਟਲੇ ਗਏ ਸੀਗੇ, ਉੱਥੇ ਲੜਕੀ ਮਾਸੀ ਜੀ ਮਿਲੇ। ਉਹਨਾਂ ਨੇ ਮੰਨ ਲਓ ਵੀ ਮੇਰੇ ਚਾਚਾ ਜੀ ਨੂੰ ਇਹ ਕਿਹਾ ਵੀ ਤੁਸੀਂ ਰਿਸ਼ਤਾ ਦੇਖਣਾ, ਮੰਨ ਲਓ ਇਹਨਾਂ ਨੇ ਇਹ ਗੱਲ ਕਹੀ ਵੀ ਹਾਂ ਕੁਆਰੇ ਰਿਸ਼ਤਾ ਅਸੀਂ ਲੈਣਾ ਗਾ।
ਅੱਛਾ।
ਮੰਨ ਲਓ ਵੀ ਉਹਨਾਂ ਨੇ ਇਹ ਸਾਨੂੰ ਕਿਹਾ ਵੀ ਸਾਡੀ ਲੜਕੀ ਉਹਨਾਂ ਦੀ ਵੀ ਹਾਈਟ ਇੰਨੀ ਹੈ।
ਅੱਛਾ।
ਉਹ ਕਹਿੰਦੇ ਵੀ ਅਸੀਂ, ਉਹਨਾਂ ਨੇ ਨੰਬਰ ਲੈ ਲਿਆ ਸਾਡਾ। ਮੰਨ ਲਓ ਵੀ ਉਹ ਕਹਿੰਦੇ ਵੀ ਅਸੀਂ ਰਾਏ ਕਰਕੇ ਘਰੇ ਪਰਿਵਾਰ ਦੇ ਵਿੱਚ ਤੁਹਾਨੂੰ ਕਾਲ ਕਰ ਦਿਆਂਗੇ।
ਅੱਛਾ ਮੰਗੇ ਬਾਈ, ਤੁਸੀਂ ਉੱਥੇ ਜਾਂਦੇ ਹੋ, ਮੱਥਾ ਟੇਕਦੇ ਹੋ, ਉਸ ਵਕਤ ਵੀ ਮੱਥਾ ਟੇਕਦੇ ਹੋਏ ਤੁਹਾਡੇ ਮਨ 'ਚ ਇਹੀ ਚਾਅ ਸੀ ਵੀ ਹਾਂ ਹੋ ਜੇ ਬਾਬਾ, ਹਾਂ ਕਰਾ ਦੇ?
ਹਾਂਜੀ।
ਦੱਸਿਓ ਸੱਚ ਸੱਚ।
ਹਾਂਜੀ ਹਾਂਜੀ, ਸਹੀ ਹੈ ਜੀ। ਅਸੀਂ ਬਾਬੇ ਨੂੰ ਆਖਿਆ ਜੀ ਸਾਡੀ ਜੋੜੀ ਮੰਨ ਜੇ ਜੀ।
ਤੇ ਬਾਬੇ ਦੇ ਸੁੱਖ ਸੁੱਖੀ ਤੁਸੀਂ?
ਹਾਂਜੀ ਹਾਂਜੀ।
ਅਸੀਂ ਆਏ ਆਏ ਛੇ ਮਹੀਨੇ ਛੇ ਮਹੀਨੇ ਜਾਂਦੇ ਜੀ ਬਾਬੇ ਦੇ ਕੋਟਲੇ।
ਅੱਛਾ, ਜਦੋਂ ਤੁਸੀਂ ਦਰਗਾਹ ਤੇ ਮੱਥਾ ਟੇਕਣ ਜਾਂਦੇ ਹੋ ਉਸ ਵਕਤ ਦੀ ਗੱਲ ਆ ਜਾਂ ਉਸ ਤੋਂ ਬਾਅਦ ਦੀ ਗੱਲ ਆ ਗਈ?
ਹਾਂਜੀ। ਪਹਿਲਾਂ ਜਦੋਂ ਜਾਂਦੇ ਆ ਜੀ, ਜਦੋਂ ਬੱਸ ਅੱਡੇ 'ਚ ਉਤਰ ਕੇ ਬਾਬੇ ਦੇ ਦਰਗਾਹ ਨੂੰ ਜਾਂਦੇ ਜੀ,
ਉਦੋਂ ਇਹਨਾਂ ਦੀ ਮਾਸੀ ਜੀ ਤੁਹਾਨੂੰ ਦੇਖਦੇ ਆ।
ਹਾਂਜੀ, ਉਹਨੇ ਨਿਗਾਹ ਪੈ ਗਈ, ਉਹ ਸਾਡੇ ਕੰਨੀ ਚੱਲ ਪਏ, ਸਾਨੂੰ ਬੋਲ ਮਾ। ਅਸੀਂ ਆ ਕਿਤੇ ਨਾ ਨਾਲ ਉਹ ਨਾਲ ਜਾਣਾ ਚੜ੍ਹਨਾ ਜੀ ਸਾਨੂੰ। ਜਦੋਂ ਸਾਡੇ ਕੋਲੇ ਆਏ, ਉਹਨਾਂ ਨੇ ਸਾਨੂੰ ਰਿਸ਼ਤੇ ਪਿੱਛੇ ਪੁੱਛਿਆ, ਕਹਿੰਦੇ ਕਾਕਾ ਜੀ ਤੁਹਾਡਾ ਰਿਸ਼ਤਾ ਹੋਇਆ? ਅਸੀਂ ਕਿਹਾ ਨਹੀਂ ਜੀ। ਕਹਿੰਦੇ ਸਾਡੇ ਵੀ ਲੜਕੇ ਗਏ। ਫਿਰ ਕਹਿੰਦੇ ਜੀ ਅਸੀਂ ਅਸੀਂ ਕਰਦਾ, ਤੁਹਾਡਾ ਨੰਬਰ ਦੇ ਦਿਓ, ਅਸੀਂ ਰਾਏ ਕਰਕੇ ਆਏ ਆਈ ਕਹੀ ਹੈ ਜੀ ਬਸ।
ਅੱਛਾ, ਪਹਿਲੀ ਗੱਲ ਹੀ ਉਹਨਾਂ ਨੇ ਇਹ ਕਰ ਭੈਣੇ, ਤੁਹਾਡੀ ਮਾਸੀ ਜੀ ਨੇ ਦਰਗਾਹ ਤੇ ਜਾਂਦੇ ਹੋਏ ਵੀਰੇ ਮੰਗਤ ਹੋਰਾਂ ਦਾ ਨੰਬਰ ਲਿਆ, ਤੁਹਾਡੇ ਤੱਕ ਇਹ ਗੱਲ ਕਿਵੇਂ ਪਹੁੰਚਦੀ ਹੈ ਵੀ ਇੱਕ ਮੁੰਡਾ ਮਿਲਿਆ ਸੀ ਮਲੇਰਕੋਟਲੇ?
ਹਾਂਜੀ ਵੀਰੇ। ਇਹ ਉਹ ਮਾਸੀ ਜੀ ਨੇ ਮੇਰੀ ਚਾਚਾ ਜੀ ਨਾਲ ਗੱਲ ਹੁੰਦੀ ਆ ਫੋਨ ਤੇ, ਤੇ ਫਿਰ ਉਹ ਚਾਚਾ ਜੀ ਦੇ ਫਿਰ ਫੋਨ ਤੇ ਜਦੋਂ ਗੱਲ ਹੋਣ ਤੋਂ ਬਾਅਦ ਉਸ ਤੋਂ ਬਾਅਦ ਉਹ ਕਹਿੰਦੇ ਆ ਵੀ ਐਂ ਕਰਕੇ ਵੀ ਰਿਸ਼ਤ ਮੁੰਡਾ ਦੇਖਿਆ ਵੀ ਅਸੀਂ ਮਲੇਰਕੋਟਲੇ, ਵੀ ਤੁਸੀਂ ਕਰਨਾ?
ਅੱਛਾ
ਉਹ ਕਹਿੰਦੇ ਹਾਂਜੀ ਕਰਨਾ। ਫਿਰ ਉਹ ਫੋਟੋ ਪਾਉਂਦੇ ਇਹਨਾਂ ਦੀ ਤੇ ਫੋਟੋ।
ਅੱਛਾ
ਉਸ ਤੋਂ ਬਾਅਦ ਮੇਰੇ ਚਾਚੀ ਜੀ ਘਰੇ ਆਉਂਦੀ ਹੈ ਤੇ ਫਿਰ ਉਹ ਗਾਹਾਂ ਸਾਨੂੰ ਦੱਸਦੇ ਆ ਵੀ ਇਹ ਦੇਖਣ ਆਉਣ ਨੂੰ ਕਹਿੰਦੇ ਨੇ। ਉਸ ਤੋਂ ਬਾਅਦ ਇਹ ਫਿਰ ਉਸ ਤੋਂ ਬਾਅਦ ਗੱਲ ਤੁਰੀ ਤੇ ਫਿਰ ਸਾਨੂੰ ਦੁੱਖਣਵਾਰ ਦੇਖਣ ਆਏ ਸੀ ਜੀ।
ਅੱਛਾ, ਵੀਰੇ ਹੁਣੀ ਤੁਹਾਨੂੰ ਦੁੱਖਨਿਵਾਰਨ ਸਾਹਿਬ ਦੇਖਣ ਆਉਂਦੇ ਆ।
ਹਾਂਜੀ।
ਪਹਿਲਾਂ ਤੁਹਾਡੇ ਪਰਿਵਾਰ ਦਾ ਜੀ ਕੋਈ ਇੱਥੇ ਦੇਖਣ ਨਹੀਂ ਆਉਂਦਾ ਇਹਨਾਂ ਨੂੰ?
ਨਹੀਂ ਵੀਰੇ।
ਸਿੱਧਾ ਤੁਸੀਂ ਇੱਕ ਦੂਜੇ ਨੂੰ ਮਿਲਦੇ ਹੋ?
ਹਾਂਜੀ ਹਾਂਜੀ, ਫੇਸ ਟੂ ਫੇਸ। ਅਸੀਂ ਫੋਟੋ ਵੀ ਨਹੀਂ ਦੇਖ।
ਤੁਸੀਂ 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 ਫੋਟੋ ਦੇਖੀ ਵੀਰੇ ਹੁਣਾਂ ਦੀ?
ਨਹੀਂ ਵੀਰੇ, ਅਸੀਂ ਫੇਸ ਟੂ ਫੇਸ ਹੀ ਦੇਖਿਆ ਵੀਰੇ।
ਕਿਉਂ ਤੁਸੀਂ ਉਸ ਵਕਤ ਨਹੀਂ? ਕੁੜੀਆਂ ਅੱਜ ਕੱਲ੍ਹ ਵਾਲੀਆਂ ਤਾਂ ਕਹਿੰਦੀਆਂ ਹੁੰਦੀਆਂ ਵੀ ਮੈਨੂੰ ਪਹਿਲਾਂ ਫੋਟੋ ਪਸੰਦ ਆਊਗੀ ਮੁੰਡੇ ਦੀ, ਫੇਰ ਮੈਂ ਦੇਖਣ ਜਾਊਂਗੀ ਮੁੰਡੇ ਨੂੰ।
ਨਹੀਂ, ਕਿਉਂਕਿ ਮੇਰੇ ਘਰਦਿਆਂ ਦੀ ਪਸੰਦ ਤੇ ਮੇਰੀ ਪਸੰਦ ਹੈ। ਜੇ ਉਹ ਘਰਦੇ ਦੇਖਣਗੇ ਉਹ ਮੇਰੇ ਲਈ ਬਹੁਤ ਵਧੀਆ, ਕਿਉਂਕਿ ਮੇਰੇ ਲਈ ਮੇਰਾ ਘਰਦੇ ਹੀ ਬਹੁਤ ਕੀਮਤੀ ਨੇ ਜੀ।
ਵਾਹ,
ਹਾਂ, ਕਹਿੰਦੇ ਜਿੱਥੇ ਘਰ ਹੈ, ਪਰਿਵਾਰ ਹੈ, ਉੱਥੇ ਸਭ ਕੁਝ ਹੈ ਵੀਰੇ।
ਤੁਸੀਂ ਆਪਣੇ ਪਰਿਵਾਰ ਦੀ ਮੰਨੀ।
ਹਾਂ ਵੀਰੇ।
ਉਸ ਤੋਂ ਪਹਿਲਾਂ ਤੁਹਾਡੇ ਲਈ ਰਿਸ਼ਤੇ ਆਉਂਦੇ ਸੀ?
ਹਾਂ ਵੀਰੇ, ਆਉਂਦੇ ਸੀਗੇ ਬਹੁਤ, ਪਰ ਘਰਦਿਆਂ ਨੂੰ ਪਸੰਦ ਨਹੀਂ ਆਉਂਦੇ ਸੀ।
ਅੱਛਾ, ਨਹੀਂ ਉਸ ਵਕਤ ਜਦੋਂ ਇਹ ਵੀਰੇ ਹੁਣੀ ਤੁਹਾਡੇ ਅੱਖਾਂ ਦੇ ਸਾਹਮਣੇ ਆਉਂਦੇ ਆ, ਉਸ ਵਕਤ ਕੀ ਮਾਹੌਲ ਬਣਦਾ
ਹਾਂ ਵੀਰੇ। ਮੈਂ ਨਰਵਸ ਹੋ ਗਈ ਸੀ ਵੀਰੇ, ਡਰ ਗਈ ਸੀ।
ਇਹਨਾਂ ਨੂੰ ਦੇਖ ਕੇ?
ਹਾਂ ਵੀਰੇ, ਕਿਉਂਕਿ ਵੀਰੇ ਡਰ ਸੀਗਾ ਕਿਵੇਂ ਦਾ ਨੇਚਰ ਹੋਊਗਾ, ਕੀ ਹੋਊਗਾ, ਪਰ ਡਰ ਸੀਗਾ ਵੀ ਕੀ ਇਹ ਜਾਂ ਕੀ ਸਵਾਲ ਕਿਵੇਂ ਦਾ ਹੋਊਗਾ।
ਕਿਉਂ ਮੰਗੇ ਬਾਈ, ਜਦੋਂ ਤੁਸੀਂ ਭੈਣ ਹੋਰਾਂ ਨੂੰ ਪਹਿਲੀ ਵਾਰ ਦੇਖਿਆ ਉਸ ਵਕਤ ਕੀ ਮਾਹੌਲ ਬਣਦਾ ਤੁਹਾਡੇ ਮਨ ਦੇ ਅੰਦਰ?
ਹਾਂਜੀ,
ਡਰ ਚੱਲਦਾ, ਧੁੜਕੂ ਲੱਗਦਾ ਵੀ ਹਾਂ ਹੋਊ ਪਤਾ ਨਹੀਂ ਨਾ ਹੋਊ, ਕੀ ਗੱਲਬਾਤ?
ਐਂ ਚੱਲਦਾ ਸੀ ਸਰ, ਕਈ ਵਾਰੀ ਆਪਾਂ ਨੂੰ ਹ- ਜਵਾਬ ਨਾ ਦੇ ਦੇਣ ਜੀ, ਕਈ ਵਾਰੀ ਡਿੱਕ- ਜਵਾਬ ਨਾ ਦੇ ਦੇਣ, ਜਾਂ ਕਈ ਵਾਰੀ ਕੋਈ ਪਿੰਡ ਲੈਵਲ ਤੇ, ਇਹ ਪਟਿਆਲਾ ਸ਼ਹਿਰ ਤੇ ਸੀ, ਅਸੀਂ ਪਿੰਡ ਲੈਵਲ ਤੇ ਸੀ, ਕਈ ਵਾਰੀ ਸਾਨੂੰ ਐਂ ਸੀ ਇਹ ਦਿੱਕਤ ਨਾ ਆ ਜਾਵੇ। ਫਿਰ ਅਸੀਂ ਇਹਨਾਂ ਨੂੰ ਪੁੱਛਿਆ ਜੀ, ਸਾਡਾ ਪਿੰਡ ਆ, ਤੁਸੀਂ ਸ਼ਹਿਰ 'ਚ, ਇਹ ਕਹੇ ਸਾਨੂੰ ਕਦੇ ਕੋਈ ਦਿੱਕਤ ਨਹੀਂ ਜੀ।
ਅੱਛਾ, ਜਦੋਂ ਤੁਸੀਂ ਪਹਿਲੀ ਵਾਰ ਇਹਨਾਂ ਨੂੰ ਦੇਖਦੇ ਹੋ ਤੁਹਾਨੂੰ ਆਪਦਾ ਡਰ ਲੱਗਦਾ ਵੀ ਮੈਨੂੰ ਨਾ ਨਾ ਕਰਦੇ?
ਹਾਂਜੀ।
ਤੁਹਾਨੂੰ ਭੈਣੇ ਡਰ ਹੈਗਾ ਸੀ?
ਹਾਂਜੀ ਹਾਂ, ਕਿ ਐਂ ਫਿਰ ਵੀ ਕਿਸੇ ਦੀ ਧੀ ਦੇਖ ਕੇ ਛੱਡ ਕੇ ਜਾਣਾ, ਫਿਰ ਵੀ ਜਿਗਰਾ ਬਹੁਤ ਔਖਾ ਸਾਡਾ।
ਬਹੁਤ ਔਖਾ।
ਹਾਂ, ਕਿਉਂਕਿ ਪਿਓ ਸਿਰ ਤੇ ਨਾ ਹੋਵੇ ਨਾ।
ਤੁਹਾਡੇ ਫਾਦਰ ਸਾਹਿਬ ਹੈ ਨਹੀਂ?
ਨਹੀਂ, ਫਾਦਰ ਐਕਸਪਾਇਰ ਹੋ ਗਏ ਦੋ ਹਜ਼ਾਰ ਅਠਾਰਾਂ ਚ।
ਅੱਛਾ, ਤੁਹਾਨੂੰ ਇਹ ਸੀਗਾ ਵੀ ਕਿਤੇ ਇਹ ਨਾ ਨਾ ਕਰ ਜਾਣ, ਤੁਹਾਨੂੰ ਇਹ ਸੀ ਵੀ ਇਹ ਨਾ।
ਹਾਂਜੀ। ਹਾਂ।
ਹਾਂਜੀ, ਇਹ ਨਾ ਨਾ ਹਾਂਜੀ।
ਅੱਛਾ, ਫੇਰ ਤੁਹਾਨੂੰ ਬਿਠਾਇਆ ਜਾਂਦਾ ਗੱਲਬਾਤ ਕਰਨ ਲਈ ਵੀਰੇ?
ਹਾਂਜੀ,
ਹਾਂਜੀ ਹਾਂ।
ਤੁਸੀਂ ਦੱਸਿਓ ਫਿਰ ਕੀ ਗੱਲਬਾਤ ਤੁਸੀਂ ਭੈਣ ਹੋਰਾਂ ਨਾਲ ਕਰਦੇ?
ਅਸੀਂ ਗੱਲਬਾਤ ਆਹੀ ਪੁੱਛੀ ਜੀ, ਅਸੀਂ ਕਿਹਾ ਸਾਡਾ ਅਸੀਂ ਪਿੰਡ 'ਚ ਰਹਿੰਦੇ ਹਾਂ ਜੀ, ਤੁਸੀਂ ਪਟਿਆਲਾ ਸ਼ਹਿਰ ਦੇ, ਤੁਸੀਂ ਐਂ ਦੱਸੋ ਪਿੰਡ 'ਚ ਉਹ ਕਰ ਸਕਦੇ ਰਹਿ ਸਕਦੇ ਜੀ? ਇਹ ਕਹਿੰਦੇ ਰਹਿ ਜਾਂਗੇ। ਅਸੀਂ ਕਿਹਾ ਫਿਰ ਪਸੰਦ ਆ ਜੀ ਮੁੰਡਾ? ਤੇ ਇਹ ਕਹਿੰਦੇ ਸਹੀ ਹੈ ਜੀ।
ਤੁਸੀਂ ਸਿੱਧਾ ਹੀ ਆਖਿਆ ਵੀ ਪਸੰਦ ਆ ਮੁੰਡਾ?
ਹਾਂਜੀ।
ਕਈ ਵਾਰੀ ਆਇਆ, ਉਹ ਅੱਜ ਅਸੀਂ ਕਹੇ ਵੇਖ ਲਓ ਜੀ, ਫਿਰ ਕੱਲ੍ਹ ਨੂੰ ਤੁਸੀਂ ਆਖੋ ਸਾਡੇ ਮੁੰਡਾ ਪਸੰਦ ਨਹੀਂ ਜਾਂ ਆਏ ਨਹੀਂ। ਅਸੀਂ ਸਾਰੀ ਗੱਲਬਾਤ ਖੋਲੀ।
ਤੁਸੀਂ ਠੋਕ ਕੇ ਗੱਲ ਕਰੀਏ।
ਹਾਂਜੀ।
ਅੱਛਾ ਮੰਗੇ ਬਾਈ, ਮੈਨੂੰ ਇਹ ਦੱਸਿਓ, ਤੁਸੀਂ ਇਹ ਗੱਲ ਵੀ ਕਹਿੰਦੇ ਹੋ ਵੀ ਤੁਹਾਡੀ ਇਹ ਰਿਸ਼ਤੇ ਲਈ ਸਹਿਮਤੀ ਆ, ਉਹ ਕੀ ਗੱਲ ਸੀ? ਇਹਨਾਂ ਨੂੰ ਪੁੱਛਦੇ ਹੋ ਤੁਸੀਂ?
ਹਾਂਜੀ ਹਾਂਜੀ ਪੁੱਛਿਆ ਜੀ ਅਸੀਂ ਅਸੀਂ ਕਈ ਵਾਰੀ ਝੇਫੋ ਝੇਫ ਹਾਂ ਹੋ ਜੇ, ਅਸੀਂ ਉਹ ਸਾਨੂੰ ਦੱਸ ਦਿਓ। ਕਈ ਵਾਰੀ ਇੱਕ ਦੂਜੇ ਦੀ ਉਹਦੇ ਹੋ ਜੇ, ਕਈ ਵਾਰੀ ਝੇਪ ਚ ਆ ਕੇ ਹਾਂ ਹੋ ਜੇ, ਕੱਲ੍ਹ ਨੂੰ ਫਿਰ ਰ- ਰੌਲਾ ਪਈ ਜਾਵੇ।
ਹਾਂ ਹਾਂ ਹਾਂ।
ਇਹ ਕਹਿੰਦੇ ਨਹੀਂ ਜੀ, ਸਾਡੀ ਸਹਿਮਤੀ ਹੈ।
ਅੱਛਾ, ਤੁਸੀਂ ਪੁੱਛਿਆ ਵੀ ਤੁਹਾਡੇ ਤੇ ਪ੍ਰੈਸ਼ਰ ਤਾਂ ਨਹੀਂ?
ਹਾਂ।
ਭੈਣੇ, ਜਦੋਂ ਵੀਰੇ ਉਹਨਾਂ ਨੇ ਤੁਹਾਡੇ ਅੱਗੇ ਸਵਾਲ ਰੱਖੇ, ਤੁਸੀਂ ਵੀ ਇਹਨਾਂ ਨੂੰ ਕੋਈ ਸਵਾਲ ਕਰਦੇ ਹੋ?
ਨਹੀਂ।
ਕੋਈ ਸਵਾਲ ਨਹੀਂ ਕੀਤਾ ਤੁਸੀਂ?
ਨਹੀਂ, ਕਿਉਂਕਿ ਮੇਰੇ ਪਰਿਵਾਰ ਨੇ ਜੋ ਦੇਖਿਆ ਉਹ ਮੇਰੇ ਲਈ ਬਹੁਤ ਵਧੀਆ ਦੇਖਿਆ, ਕਿਉਂਕਿ ਐ ਮੇਰਾ ਸਵਾਲ ਕਰਨ ਦਾ ਫਾਇਦਾ ਨਹੀਂ, ਜੋ ਮੇਰੇ ਘਰਦਿਆਂ ਨੇ ਪੁੱਛ ਲਿਆ ਉਹ ਮੈਂ ਪੁੱਛ ਲਿਆ, ਇੱਕੋ ਹੀ ਗੱਲ ਹੈ ਵੀਰੇ।
ਅੱਛਾ, ਇਹਨਾਂ ਦੇ ਪਰਿਵਾਰ ਨੇ ਵੀ ਬਾਈ ਤੁਹਾਨੂੰ ਸਵਾਲ ਕਰੇ ਕੋਈ?
ਨਾ ਜੀ, ਕੋਈ ਨਹੀਂ ਕਹਿੰਦੇ।
ਉਹਨਾਂ ਨੇ ਕੋਈ ਸਵਾਲ ਨਹੀਂ ਕਰਿਆ?
ਨਾ ਜੀ।
ਤੁਸੀਂ ਇਹਨਾਂ ਨੂੰ ਕਰੇ?
ਹਾਂਜੀ।
ਅੱਛਾ, ਫਿਰ ਉਸ ਵਕਤ ਕਿਹੋ ਜਿਹੀ ਰਸਮ ਹੁੰਦੀ ਹੈ, ਗੁਰਦੁਆਰਾ ਸਾਹਿਬ ਦੇਖ ਦਿਖਾਈ ਹੋ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਹੋ ਕਿ ਸੋਚ ਕੇ ਦੱਸਾਂਗੇ ਜਾਂ ਇਹ ਕਹਿੰਦੇ ਅਸੀਂ ਸੋਚ ਕੇ ਦੱਸਾਂਗੇ?
ਇਹ ਕਹਿੰਦੇ ਜੀ ਅਸੀਂ ਕ- ਕਮਾਲ ਆਵਾਂਗੇ ਜੀ, ਪਿੰਡ ਆਵਾਂਗੇ, ਉੱਥੋਂ ਵੇਖ ਕੇ ਹਾਂ ਹੋ ਗਈ ਸਾਡੇ ਛੇ ਸਾਡੀ ਹਾਂ ਜੀ।
ਤੁਸੀਂ ਉਸੇ ਦਿਨ ਹੀ ਹਾਂ ਕਰੇ ਆਏ ਸੀ?
ਹਾਂਜੀ।
ਫਿਰ ਉਸ ਤੋਂ ਬਾਅਦ ਜਦੋਂ ਕਿੰਨੇ ਦਿਨਾਂ ਬਾਅਦ ਆਉਂਦਾ ਇਹ ਪਰਿਵਾਰ
ਉਹ ਚਾਰ ਪੰਜ ਦਿਨਾਂ ਬਾਅਦ ਆ ਜਾਂਦੇ ਜੀ ਹਾਂਜੀ।
ਤੁਹਾਡੇ ਪਿੰਡ?
ਉਦੋਂ ਬਾਅਦ ਫਿਰ ਸਾਡਾ ਘਰ-ਬਾਰ ਵੇਖ ਕੇ ਸਾਰਾ ਇਹ ਸਾਰਾ ਕੁਝ ਵੇਖ ਕੇ ਉਦੋਂ ਬਾਅਦ ਹਾਂ ਕਰ ਜਾਂਦੇ ਜੀ ਸਾਨੂੰ ਜੀ।
ਵਿਆਹ ਦੇ ਵਿੱਚ ਕਿੰਨਾ ਸਮਾਂ ਪਾਉਂਦੇ ਹੋ ਤੁਸੀਂ?
ਤਿੰਨ ਕੁ ਮਹੀਨੇ ਦਾ ਟਾਈਮ, ਤਿੰਨ ਢਾਈ ਮਹੀਨੇ ਦਾ ਟਾਈਮ।
ਫਿਰ ਉਸ ਵਕਤ ਭੈਣ ਹੋਰਾਂ ਨਾਲ ਕੀ ਕੀ ਗੱਲਾਂ ਕਰਦੇ ਹੋ ਤੁਸੀਂ, ਕੀ ਗੱਲਾਂ ਖੋਲਦੇ ਹੋ ਇਹਨਾਂ ਨੂੰ, ਆਪਣੀ ਨੇਚਰ ਬਾਰੇ ਦੱਸਦੇ ਹੋ ਵੀ?
ਹਾਂਜੀ, ਉਹ ਅਸੀਂ ਇੱਕ ਦੂਜੇ ਗੱਲਾਂ ਕਰਦੇ ਸੀ ਤੇ ਆਪਾਂ ਸਹੀ ਰਹਿਣਾ ਚਾਹੀਦਾ ਜੀ, ਜਾਂ ਕੋਈ ਕੋਈ ਦਿੱਕਤ ਆ ਸਾਨੂੰ ਦੱਸ ਦਿਓ, ਜਾਂ ਕੋਈ ਹੋਰ ਘਰੇਲੂ ਗੱਲਾਂ ਜੀ।
ਤੁਸੀਂ ਇਹਨਾਂ ਦੀ ਨੇਚਰ ਤੋਂ ਚੰਗੀ ਤਰ੍ਹਾਂ ਸਮਝ ਗਏ ਸੀ?
ਹਾਂਜੀ।
ਮੈਂ ਤਾਂ ਇਹ ਸੀਗਾ ਵੀ ਆਪਾਂ ਕਦੇ ਲੜਨਾ ਨੀਗਾ। ਮੇਰਾ ਇਹ ਸਵਾਲ ਸੀਗਾ ਵੀ ਜੇ ਆਪਾਂ ਲੜਾਂਗੇ ਵੀ ਕਦੇ ਕਿਸੇ ਨੂੰ ਬਾਹਰ ਨਾ ਪਤਾ ਲੱਗੇ ਵੀ ਆਪਾਂ ਲੜੇ ਸੀਗੇ, ਕਿਉਂਕਿ ਇਹੀ ਹੁੰਦਾ ਕਿ ਲ- ਲੋਕ ਅਗਲਾ ਬਾਹਰਲਾ ਤਮਾਸ਼ਾ ਦੇਖ ਕੇ ਚਲੇ ਜਾਏਗਾ, ਕਿਉਂਕਿ ਪਰਿਵਾਰ ਨੂੰ ਜੇ ਗੱਲ ਪਤਾ ਲੱਗੀ ਦਿਲ ਤੇ ਸੱਟ ਲੱਗਦੀ ਵੀਰੇ।
ਵਾਹ, ਅੱਛਾ, ਤੁਸੀਂ ਵਿਆਹ ਤੋਂ ਪਹਿਲਾਂ ਇਹਨਾਂ ਨੂੰ ਇਹ ਗੱਲਾਂ ਸਮਝਾਉਂਦੇ ਸੀ ਬਾਈ ਨੂੰ ਵੀ ਆਪਾਂ ਲੜਨਾ ਨਹੀਂ ਹੈਗਾ,
ਹਾਂ ਹਾਂਜੀ ਹਾਂ, ਹਾਂਜੀ ਹਾਂ, ਕਿ ਕਦੇ ਲੜਨਾ ਨਹੀਂ, ਕਦੇ ਅਗਲਾ ਇਹ ਨਾ ਕੋਈ ਕੋਈ ਵੀ ਪਿੰਡ ਦਾ ਜਾਂ ਕੋਈ ਵੀ ਬਾਹਰਲਾ ਸਾਡਾ ਵੀ ਐ ਨਾ ਕਹਿ ਜੇ ਵੀ ਤੁਸੀਂ ਇਹ ਲੜਦੇ ਸੀ, ਅਗਲਾ ਤਾਂ ਵੀਰੇ ਗੱਲ ਸੁਣ ਕੇ ਘਰੇ ਚੱਲ ਜੂ, ਪਰ ਬਦਨਾਮੀ ਆਪਣੀ ਹੁੰਦੀ ਹੈ।
ਬਦਨਾਮੀ ਆਪਣੀ ਹੁੰਦੀ ਹੈ।
ਹਾਂ ਵੀਰੇ।
ਫਿਰ ਬਾਈ ਹੋਰੀ ਕੀ ਕਹਿੰਦੇ?
ਕਹਿੰਦੇ ਠੀਕ ਹੈ, ਕਹਿੰਦੇ ਇਹ ਗੱਲ ਸਹੀ ਹੈ।
ਅੱਛਾ, ਤੁਸੀਂ ਹੋਰ ਵੀ ਇਹਨਾਂ ਅੱਗੇ ਡਿਮਾਂਡਾਂ ਰੱਖਦੇ ਹੋ ਵੀ ਭਾਈ ਮੈਂ ਤਾਂ ਆਹ ਖਾਣੀ ਆ, ਆਹ ਪਾਉਣੀ ਆ?
ਨਾ, ਮੇਰੇ ਬਾਰੇ ਕੋਈ ਨਹੀਂ ਹੈਗੀ, ਪੁੱਛ ਲਓ ਅੱਜ ਤੱਕ।
ਕੋਈ ਡਿਮਾਂਡ ਭੈਣ ਹੋਰ?
ਨਾ ਜੀ, ਕੋਈ ਡਿਮਾਂਡ ਨਹੀਂ ਜੀ।
ਕੋਈ ਡਿਮਾਂਡ ਨਹੀਂ?
ਨਾ।
ਸਿੱਧੇ ਸਾਦੇ ਨਹੀਂ, ਜਿਵੇਂ ਸ਼ਹਿਰ ਦੇ ਰਹਿਣ ਵਾਲੇ ਸੀ ਇਹ, ਇਹੋ ਜਿਹਾ ਨਖਰਾ ਕੋਈ ਦਿਖਾਇਆ ਤਾਂ ਨਹੀਂ ਫਿਰ?
ਸਾਦੇ ਜੀ। ਹਾਂਜੀ। ਨਾ ਜੀ, ਨਾ ਜੀ, ਕੋਈ ਨਹੀਂ ਵਿਖਾਏ।
ਜਿਹਦੇ ਦੇਖਣਾ ਸੀ ਵੀਰੇ, ਮੈਂ ਜਮੀ ਸਿੰਪਲ ਸੀ, ਕੁਛ ਵੀ ਨਹੀਂ ਸੀ, ਜਮੀ ਸਿੰਪਲ ਸਾਦਗੀ ਸੀ।
ਜਮਾ ਸਿੰਪਲ ਸੀ ਜੀ।
ਤੁਸੀਂ ਪੜ੍ਹਦੇ ਕਿੰਨਾ ਭੈਣਾ?
ਵੀਰੇ ਮੈਂ ਪਲੱਸ ਟੂ ਕੀਤੀ ਹੋਈ ਹੈ। ਤੇ
ਤੁਸੀਂ ਬਾਈ?
ਤੁਸੀਂ ਅਸੀਂ ਮੈਟ੍ਰਿਕ ਜੀ, ਦਸ।
ਤੁਸੀਂ ਦਸਵੀਂ ਪਾਸ ਹੋ ਜਾਂ ਬਾਰ੍ਹਵੀਂ ਪਾਸ?
ਹਾਂਜੀ।
ਅੱਛਾ, ਫਿਰ ਉਸ ਤੋਂ ਬਾਅਦ ਤੁਹਾਡੇ ਤੋਂ ਤੁਸੀਂ ਇਹਨਾਂ ਅੱਗੇ ਮੰਗ ਰੱਖਦੇ ਹੋ ਕਿ ਸਾਨੂੰ ਆਹ ਚੀਜ਼ ਚਾਹੀਦੀ ਆ?
ਨਾ ਜੀ, ਅਸੀਂ ਕੁਛ ਨਹੀਂ ਜੀ, ਅਸੀਂ ਕੁਛ ਕੋਈ ਮੰਗ ਨਹੀਂ ਰੱਖੀ।
ਤੁਹਾਨੂੰ ਇਹ ਗੱਲ ਵੀ ਇਹਨਾਂ ਦੀ ਚੰਗੀ ਲੱਗੀ ਕਿ ਇਹ ਪਰਿਵਾਰ ਨੇ ਕੋਈ ਮੰਗ ਨਹੀਂ ਰੱਖੀ?
ਹਾਂਜੀ ਹਾਂਜੀ ਹਾਂ, ਅਸੀਂ ਆਪਣੀ ਕਿਉਂਕਿ ਮੈਂ ਚਾਚਾ ਜੀ ਚਾਹੁੰਦੇ ਮੇਰੀ ਧੀ ਖੁਸ਼ ਰਹੇ, ਮੈਂ ਆਪਣੀ ਇੱਛਾ ਅਨੁਸਾਰ ਦਊਂਗਾ।
ਅੱਛਾ,
ਹਾਂ, ਕਿਉਂਕਿ ਉਹਨਾਂ ਨੇ ਮੇਰੇ ਪਾਪਾ ਪੂਰੇ ਹੋਣ ਤੋਂ ਬਾਅਦ ਇਹ ਕਿਹਾ ਸੀ ਵੀ ਜਦੋਂ ਮੈਂ ਪਾਪਾ ਪੂਰੇ ਹੋ ਗਏ ਸੀ ਵੀ ਤੂੰ ਐ ਨਾ ਸਮਝੀ ਮੈਂ ਤੇਰਾ ਪਿਓ ਨਹੀਂ ਹੈਗਾ। ਉਹਨਾਂ ਨੇ ਮੈਨੂੰ ਉਸੇ ਦਿਨ ਹੀ ਐ ਕਹਤਾ ਸੀ ਮੈਂ ਤੇਰਾ ਅੱਜ ਤੋਂ ਬਾਅਦ ਪਿਓ ਹਾਂ ਜੀ।
ਚਾਚਾ ਜੀ ਨੇ।
ਹਾਂਜੀ, ਉਹ ਮੇਰੇ ਉਸੇ ਦਿਨ ਪਿਓ ਬਣ ਗਏ ਸੀ ਜੀ। ਹਾਂ, ਉਹਨਾਂ ਨੇ ਇਹ ਕਹਿਤਾ ਸੀ ਵੀ ਤੂੰ ਇਹ ਨਾ ਸਮਝੀ ਵੀ ਤੇਰੇ ਕੋਲ ਪਿਓ ਨਹੀਂ ਹੈਗਾ, ਵੀ ਤੈਨੂੰ ਕੋਈ ਵੀ ਚੀਜ਼ ਕਦੇ ਵੀ ਚੀਜ਼ ਦੀ ਲੋੜ ਹੋਈ ਤੂੰ ਮੈਨੂੰ ਫੋਨ ਕਰੀ, ਮੈਂ ਤੈਨੂੰ ਜਦੀ ਹਾਜ਼ਰ ਕਰੂੰਗਾ।
ਅੱਛਾ,
ਹਾਂ, ਪਰ ਮੈਨੂੰ ਇੰਨਾ ਹੀ ਜਿਗਰਾ ਬਹੁਤ ਸੀ ਕਿ ਮੇਰੇ ਨਾਲ ਨੇ ਨਾ ਚੀਜ਼ ਤਾਂ ਦੁਨੀਆ 'ਚ ਇਹੀ ਪਿਓ ਮਿਲ ਗਿਆ ਦੁਬਾਰਾ ਮੈਨੂੰ।
ਆਏ ਹਾਏ ਹਾਏ। ਵਿਆਹ ਤੋਂ ਬਾਅਦ ਜਦੋਂ ਤੁਸੀਂ ਵਿਆਹ ਕੇ ਪਿੰਡ ਚ ਆਉਂਦੇ ਹੋ ਭੈਣੇ, ਫਿਰ ਕਿਹੋ ਜਿਹਾ ਮਾਹੌਲ ਬਣਦਾ?
ਬਹੁਤ ਵਧੀਆ ਵੀਰੇ।
ਕੋਈ ਘਾਟ ਵਾਧ ਲੱਗੀ ਹੋਵੇ?
ਨਹੀਂ, ਘੱਟ ਵੱਧ ਨਹੀਂ ਲੱਗੀ, ਸਗੋਂ ਜਿਸ ਦਿਨ ਅਸੀਂ ਵਿਆਹ ਕੇ ਆਏ ਸੀ ਨਾ, ਇਹਨੂੰ ਕਿਹਾ ਕਿ ਮੈਂ ਤੇਰੀ ਚਾਚੀ ਦੀ ਵੱਡੀ, ਤੇਰੇ ਦੋਸਤ ਬਣਨਾ ਸੀ, ਦੋਸਤ ਬਣ ਗਏ ਸੀ ਉਸੇ ਦਿਨ।
ਅੱਛਾ, ਇਹ ਤੁਹਾਡਾ ਭਤੀਜਾ?
ਹਾਂਜੀ ਹਾਂ।
ਅੱਛਾ, ਵਿਆਹ ਵਾਲੇ ਦਿਨ ਦਾ ਕਿਹੋ ਜਿਹਾ ਮਾਹੌਲ ਰਹਿੰਦਾ ਬਾਈ? ਵਿਆਹ ਤੇ ਤੁਹਾਡੇ ਬਹੁਤ ਰੌਣਕਾਂ ਲੱਗੀ
ਹਾਂਜੀ, ਬਹੁਤ ਰੌਣਕਾਂ ਲੱਗੀ, ਬਹੁਤ।
ਤੇ ਇਲਾਕੇ 'ਚ ਪੂਰੀ ਦੁਨੀਆ 'ਚ
ਪੂਰੀ ਇਲਾਕੇ ਛੱਡਿਆ ਮੈਨੂੰ ਪੰਜਾਹ ਕਿਲੋਮੀਟਰ ਦੇ ਏਰੀਏ ਦੇ ਵਿੱਚ, ਉਹ ਤਾਂ ਸਾਰੀ ਦੁ- ਭਾਰਤ ਦੇ ਵਿੱਚ ਹੀ ਹੋ ਗਿਆ ਜੀ।
ਵਿਆਹ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋਇਆ।
ਹਾਂਜੀ।
ਇਹ ਕੱਪੜੇ ਤੇ ਲਹਿੰਗਾ ਤੁਸੀਂ ਭੈਣੇ ਬਹੁਤ ਸੋਹਣਾ ਪਾਇਆ ਵਿਆਹ ਤੇ।
ਜੀ।
ਤੁਸੀਂ ਸਪੈਸ਼ਲ ਡਿਜ਼ਾਈਨ ਕਰਾਇਆ ਜਾਂ ਉਹ ਲਿਆ?
ਡਿਜ਼ਾਈਨ ਕਰਾਇਆ ਸਪੈਸ਼ਲ।
ਜਦੋਂ ਤੁਹਾਡੀਆਂ ਦੁਨੀਆ ਤੇ ਪੂਰੀਆਂ ਉਹ ਇੰਟਰਨੈਟ ਤੇ ਪੂਰੀਆਂ ਮਸ਼ਹੂਰ ਤੁਹਾਡੀਆਂ ਵੀਡੀਓ ਹੋਈਆਂ, ਤੁਸੀਂ ਦੇਖਿਆ ਕਿ ਲੋਕ ਤੁਹਾਡਾ ਕਿੰਨਾ ਚਾਅ ਕਰ ਰਹੇ ਸੀ?
ਹਾਂਜੀ ਵੀ ਲੋਕ ਖੁਸ਼ੀ ਬਹੁਤ ਮਨਾ ਰਹੇ ਨੇ ਕਿ ਇਹ ਰੱਬ ਐਂ ਕਹਿੰਦੇ ਕਿ ਪਰਮਾਤਮਾ ਨੂੰ ਸ- ਖੁਸ਼ ਰੱਖੇ ਨਾ, ਜੋੜੀ ਨੂੰ ਉਹ ਕਰੇ, ਤੰਦਰੁਸਤ ਬਖਸ਼ੇ।
ਅੱਛਾ ਅੱਛਾ, ਤੁਸੀਂ ਇਹ ਗੱਲ ਮੰਨਦੇ ਹੋ ਬਈ ਹੈਪੀ ਕਿ ਦੁਨੀਆ ਤੇ ਜੋੜੀਆਂ ਆਮ ਕਹਿ ਦਿੰਦੇ ਕਿ ਰੱਬ ਬਣਾਉਂਦਾ, ਤੁਸੀਂ ਇਹ ਮੰਨਦੇ ਹੋ ਕਿ ਤੁਹਾਡੀ ਜੋੜੀ ਤੇ ਰੱਬ ਨੇ ਰੀਝ ਹੀ ਲਾਤੀ?
ਹਾਂਜੀ। ਹਾਂਜੀ, ਜਮਾ ਰੀਝ ਲਾਤੀ ਜੀ ਰੱਬ ਨੇ ਜੀ।
ਅੱਛਾ,
ਹਾਂਜੀ, ਜਮਾ ਰੱਬ ਨੇ ਸ਼ਰੀ ਲਾਤੀ।
ਸਿਰਾ ਲਾਤਾ ਰੱਬ ਨੇ।
ਹਾਂਜੀ, ਜਮਾ ਸ਼ਰੀ ਲਾਤਾ ਜੀ।
ਤੁਸੀਂ ਭੈਣੇ ਕੀ ਕਹਿੰਦੇ ਹੋ ਆਪਦੀ ਜੋੜੀ ਬਾਰੇ?
ਬਹੁਤ ਵਧੀਆ ਜੋੜੀ ਹੈ। ਅਸੀਂ ਪਰਮਾ ਕਿਉਂਕਿ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਉਹੀ ਮਿਲਦਾ, ਪਰ ਮਿਲਦਾ ਚਾਹੇ ਦੇਰ ਨਾਲ ਹੈ, ਜੋ ਮਿਲਦਾ ਪਰਮਾਤਮਾ ਦੇਰ ਨਾਲ ਦਿੰਦਾ। ਕਹਿੰਦੇ ਦੇਰ ਦਾ ਸਬਰ ਦਾ ਫਲ ਬਹੁਤ ਮਿੱਠਾ ਹੁੰਦਾ।
ਤੁਸੀਂ ਰੱਬ ਅੱਗੇ ਅਰਦਾਸਾਂ ਕਰਦੇ ਸੀ ਕਦੇ ਆਪਣੇ ਰਿਸ਼ਤੇ ਬਾਰੇ, ਆਪਣੇ ਵਿਆਹ ਬਾਰੇ?
ਹਾਂਜੀ ਹਾਂ, ਕਿਉਂਕਿ ਮੇਰੇ ਰਿਸ਼ਤਾ ਅਰਦਾਸਾਂ ਤਾਂ ਕਰਦੇ ਸੀ, ਕਿਉਂਕਿ ਮੇਰੇ ਪਰਿਵਾਰ ਨੇ ਮੈਨੂੰ ਕਦੇ ਘੂਰ ਕੇ ਨਹੀਂ ਦੇਖਿਆ। ਚਲੋ ਪਰਮਾਤਮਾ ਮੇਰੇ ਪਰਿਵਾਰ ਦੇਖਦੇ ਸੀ ਉਹ ਵਧੀਆ, ਪਰ ਮੈਂ ਕਦੇ ਇਹ ਨਹੀਂ ਚਾਹੁੰਦੀ ਸੀ ਵੀ ਜਿਵੇਂ ਮੇਰੇ ਘਰ ਦੇ ਦੇਖਦੇ ਆ ਬਹੁਤ ਵਧੀਆ।
ਰੱਬ ਨਾਲ ਕਦੇ ਸ਼ਿਕਵੇ ਵੀ ਹੋਏ ਤੁਹਾਡੇ?
ਨਹੀਂ ਵੀਰੇ, ਕਿਉਂਕਿ ਸ਼ਿਕਵੇ ਤਾਂ ਹੋਣਗੇ ਜੇ ਕਦੇ ਘਰ ਦੇ ਕਦੇ ਘੂਰਿਆ ਹੋਵੇ। ਕਦੇ ਮੈਨੂੰ ਕਿਸੇ ਨੇ ਘੂਰ ਕੇ ਨਹੀਂ ਦੇਖਿਆ ਵੀਰੇ।
ਅੱਛਾ
ਹਾਂ, ਮੈਂ ਇੰਨੀ ਲਾਡਲੀ ਹਾਂ ਆਪਣੇ ਘਰ 'ਚ।
ਅੱਛਾ, ਤੇ ਇਧਰਲੇ ਪਾਸੇ ਮੰਗੇ ਬਾਈ, ਤੁਸੀਂ ਦੱਸੋ ਆਪਣੇ ਪਰਿਵਾਰ ਬਾਰੇ।
ਨਹੀਂ ਜੀ, ਕੋਈ ਉਹ ਨਹੀਂ ਜੀ ਪਰਿਵਾਰ ਦਾ ਜੀ ਸਾਡੇ ਕੋਈ ਕਿਸੇ ਨੇ ਉਹ ਨਹੀਂ ਮੈਨੂੰ ਉਹ ਕਰਿਆ।
ਅੱਛਾ,
ਬਾਹਰੋਂ ਅੰਦਰੋਂ ਵੀ ਬਹੁਤ ਪਿਆਰ ਮਿਲਦਾ ਜੀ ਮੈਨੂੰ।
ਤੁਸੀਂ ਕੰਮ ਕੀ ਕਰਦੇ ਹੋ?
ਕੰਮ ਦੁਕਾਨਦਾਰੀ, ਖੇਤੀਬਾੜੀ ਜੀ।
ਅੱਛਾ ਸਰਪੰਚ ਸਾਹਿਬ, ਤੁਸੀਂ ਦੱਸਦੇ ਹੋ ਵੀ ਤੁਸੀਂ ਤੇ ਤੁਹਾਡੇ ਪਿੰਡ ਵਾਲਿਆਂ ਨੇ ਵੀ ਬਹੁਤ ਜੱਦੋ-ਜਹਿਦ ਕਰੀ ਮੰਗੇ ਦੇ ਵਿਆਹ ਲਈ।
ਹਾਂਜੀ ਬਿਲਕੁਲ ਜੀ, ਪੂਰੇ ਏਰੀਏ ਨਹੀਂ ਕਰੀ, ਹਰ ਇੱਕ ਬੰਦੇ ਦੀ ਦੁਆ ਸੀ, ਲੇਡੀਜ਼ ਦੀ ਸੀ ਵੀ ਮੰਗੇ ਦੀ ਸ਼ਾਦੀ ਹੋਵੇ ਤੇ ਵਿਚਾਰੇ ਦਾ ਘਰ ਵੱਜ ਜੇ।
ਘਰ ਦੇ ਵਿੱਚ ਇਹਨਾਂ ਦੇ ਕੋਈ ਨਹੀਂ ਸੀ ਰੋਟੀ ਬਣਾਉਣ ਵਾਲਾ?
ਨਾ ਜੀ ਨਾ, ਇਹਨਾਂ ਨੇ ਰੱਖੀ ਹੋਈ ਸੀ ਨੌਕਰਾਨੀ ਜੀ, ਪਕਾਉਂਦੀ ਸੀ ਦੋਨੇ ਟਾਈਮ।
ਅੱਛਾ ਅੱਛਾ, ਇੱਕ ਹੋਰ ਗੱਲ ਦੱਸਿਓ, ਲੱਖ ਰੁਪਏ ਵਾਲੀ ਕੀ ਗੱਲ ਸੀ?
ਲੱਖ ਤਾਂ ਉਹਦਾ ਖੁਸ਼ੀ ਸੀ ਵੀ ਮੰਗੇ ਦਾ ਵਿਆਹ ਹੋ ਜੇ ਤੇ ਵੀ ਲੱਖ ਰੁਪਈਆ ਇਨਾਮ ਦਿੱਤਾ ਜਾਊਗਾ, ਪੰਜਾਹ ਹਜ਼ਾਰ ਰੁਪਈਆ ਇੱਕ ਸਾਡੇ ਪਿੰਡ ਤੋਂ ਬੂਟਾ ਸਿੰਘ ਆ ਗਊਸ਼ਾਲਾ ਦਾ ਪ੍ਰਧਾਨ, ਉਹਨੇ ਆਪਦੇ ਕੰਨਿਓ ਵੀ ਆਫਰ ਸੀ ਵੀ ਪੰਜਾਹ ਮੈਂ ਦੇਊਂਗਾ।
ਹਾਂ, ਅੱਛਾ, ਵੀ ਮੰਗੇ ਦਾ ਵਿਆਹ ਕਰਾਓ।
ਹਾਂਜੀ, ਹਾਂ, ਮੰਗੇ ਦਾ ਵਿਆਹ ਕਰਵਾਓ।
ਫਿਰ ਉਸ ਵਕਤ ਜਿਵੇਂ ਬ- ਮੰਗੇ ਬਾਈ ਨੂੰ ਪੁੱਛਿਆ ਵੀ ਮੈਂ ਉਲਟੇ ਸਿੱਧੇ ਲੋਕ ਵੀ ਬਹੁਤ ਆਉਂਦੇ ਹੋਣ।
ਵਾਧੂ ਆਉਂਦੇ ਸੀਗੇ ਜੀ, ਵਾਧੂ, ਪਰ ਜਚਿਆ ਅਸੀਂ ਫਿੱਟ ਨਹੀਂ ਹੋਇਆ ਸਾਡੇ ਸਿਸਟਮ, ਲਾਲਚ 'ਚ ਨਹੀਂ ਆਏ ਕਿਸੇ। ਕੋਈ ਦੋ ਬੱਚਿਆਂ ਵਾਲਾ ਆਉਂਦਾ ਸੀ, ਕੋਈ ਕਿਵੇਂ ਆਉਂਦਾ ਸੀ, ਕੋਈ ਕਿਵੇਂ ਆਉਂਦਾ ਸੀ, ਪਰ ਇਹ
ਮੰਗਾ ਤੁਹਾਨੂੰ ਕਦੋਂ ਦੱਸਦਾ ਵੀ ਮੇਰਾ ਰਿਸ਼ਤਾ ਪੱਕਾ ਹੋ ਗਿਆ ਬਾਈ?
ਮੰਗਾ ਤਾਂ ਸਾਡੇ ਚੌਵੀ ਘੰਟੇ ਅਸੀਂ ਨਾਲ ਹੀ ਰਹਿੰਦੇ, ਸਾਡਾ ਦੋਸਤ ਹੈ ਜੀ।
ਅੱਛਾ।
ਮੰਗੇ ਦੇ ਵਿਆਹ ਦੇ ਹੋਲੀ ਸੋਲੀ ਕਮਾਂਡਰ ਹੀ ਅਸੀਂ ਸੀਗੇ ਜੀ।
ਅੱਛਾ, ਮੰਗੇ ਨੇ ਜਦੋਂ ਉੱਥੇ ਗੁਰਦੁਆਰਾ ਸਾਹਿਬ ਦੇਖਣ ਗਿਆ ਮੰਗਾ, ਉਸ ਵਕਤ ਤੁਹਾਨੂੰ ਫੋਨ ਕਰਕੇ ਜਾਂ?
ਨਾਲ ਦੀ ਨਾਲ ਆ ਗਿਆ ਫੋਨ ਜੀ।
ਅੱਛਾ।
ਸਾਡੇ ਇੱਕ ਮਾਨਾ ਦਾ ਮੁੰਡਾ ਹੈ, ਉਹ ਵੀ ਇਹਦਾ ਦੋਸਤ ਹੈ, ਉਹਦੇ ਕੋਲੇ ਵੀ ਇਹਨੇ ਕਾਲ ਕਰੀ ਵੀ ਆਪਣਾ ਕੰਮ ਬਣ ਗਿਆ।
ਹਾਂ,
ਉਹਨੇ ਸਮਝਿਆ ਪਤਾ ਨਹੀਂ ਕੋਈ ਕਾਸੇ ਚੀਜ਼ 'ਚ ਤੇਜ਼ੀ ਆ ਗਈ। ਬਾਅਦ ਚ ਕਿਹਾ, ਕਹਿੰਦਾ ਮੈਨੂੰ ਰਿਸ਼ਤਾ ਹੋ ਗਿਆ। ਉਹ ਬਹੁਤ ਹੱਸਿਆ। ਦੂਜੇ ਦਿਨ ਸਾਨੂੰ ਦੱਸਦਾ ਉੱਥੇ ਕੁੰਡ ਤੇ ਬੈਠਿਆਂ ਨੂੰ, ਕਹਿੰਦਾ ਮੰਗੇ ਦਾ ਕੱਲ੍ਹ ਐ ਕਰਕੇ ਫੋਨ ਆਇਆ, ਕਹਿੰਦਾ ਆਪਣਾ ਕੰਮ ਬਣ ਗਿਆ। ਮੈਂ ਆਖਿਆ ਪਤਾ ਨਹੀਂ ਕੀ ਬਣ ਗਿਆ। ਬਾਅਦ ਚ ਕਹਿੰਦਾ ਪਤਾ ਲੱਗਿਆ ਵੀ ਰਿਸ਼ਤਾ ਹੋ ਗਿਆ ਤੇ ਬਹੁਤ ਖੁਸ਼ੀ ਹੋਈ।
ਤੁਸੀਂ ਸਾਰਿਆਂ ਨੇ ਜਸ਼ਨ ਮਨਾਇਆ?
ਪੂਰਾ ਜੱਚ ਕੇ ਜੀ, ਫੁੱਲ ਜਸ਼ਨ, ਫੁੱਲ ਇੰਜੋਏ ਕੀਤਾ, ਫੁੱਲ ਨੱਚੇ ਕੁੱਦੇ, ਬਹੁਤ ਵਧੀਆ ਵਿਆਹ ਹੋਇਆ।
ਅੱਛਾ,
ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਸ ਦੀ ਸ਼ਾਦੀ ਸ਼ਾਮਲ ਹੋਏ ਸੰਧੂ ਪੈਲੇਸ ਕਾਲੇ ਵਾਲੀ ਚ।
ਤੁਸੀਂ ਕਹਿੰਦੇ ਹੋ ਸਾਰੀਆਂ ਲੀਡਰਾਂ ਨਾਲ ਵੀ ਬਾਈ ਦੀ ਪੂਰੀ ਬਣਦੀ ਆ?
ਹਾਂਜੀ, ਪੂਰੀ ਹੈ ਜੀ। ਅਨੇਲੋ ਪਾਰਟੀ ਦਾ ਇਹ ਉਹ ਹੈ ਜੀ, ਵਰਕਰ ਹੈ ਪੂਰਾ ਚੋਟੀ ਦਾ। ਭਾਈ ਅਭੇ ਸਿੰਘ ਨਾਲ ਸਿੱਧਾ ਕੰਟੈਕਟ ਹੈ।
ਅੱਛਾ
ਚੌਟਾਲਾ ਸਾਹਿਬ ਵੀ ਇਹਨੂੰ ਬਹੁਤ ਚਾਹੁੰਦੇ ਸੀ, ਬਾਕੀ ਸਾਰੇ ਲੀਡਰ ਚਾਹੁੰਦੇ ਆ ਜੀ। ਸਾਡੇ ਪਿੱਛੇ ਜੇ ਨਾਇਬ ਸਿੰਘ ਸੈਣੀ ਹੈ, ਉਹ ਵੀ ਇਹਨੂੰ ਸਪੈਸ਼ਲ ਇਹਦੇ ਨਾਲ ਫੋਟੋ ਕਰਵਾਈ। ਗਊਸ਼ਾਲਾ ਦਾ ਇਹ ਖਜ਼ਾਨਚੀ ਹੈ ਮੰਗ ਮੰਗਤ ਸਿੰਘ ਜੀ।
ਅੱਛਾ
ਹਾਂਜੀ, ਗਊਸ਼ਾਲਾ ਦੀ ਵੀ ਸੇਵਾ ਕਰਦਾ ਪੂਰੀ।
ਅੱਛਾ, ਇਹ ਦੱਸਿਓ ਬਾਈ ਮੈਨੂੰ ਕਿ ਜਦੋਂ ਪਹਿਲਾਂ ਰਿਸ਼ਤੇ ਆਉਂਦੇ ਰਹੇ, ਮੰਗਾ ਮਾਯੂਸ ਵੀ ਹੁੰਦਾ ਸੀ ਜਦੋਂ ਕਈ ਵਾਰ ਰਿਸ਼ਤੇ ਵਾਲੇ ਨਾ ਕਰ ਜਾਂਦੇ ਸੀ?
ਨਹੀਂ, ਮਾਯੂਸ ਨਹੀਂ ਹੁੰਦਾ ਸੀਗਾ ਜੀ ਇਹ, ਐ ਤਾਂ ਦਿਲ ਦਰਿਆ ਬੰਦਾ ਹੈ ਜੀ, ਮਾਯੂਸ ਨਹੀਂ, ਕਦੇ ਮਾਯੂਸੀ ਨਹੀਂ ਇਹਨੇ ਸੋਚੀ। ਪਰ ਲੋਕਾਂ ਦੀ ਦੁਆ ਸੀ ਹਰੇਕ ਬੰਦੇ ਦੀ ਵੀ ਇਸ ਦਾ ਰਿਸ਼ਤਾ ਹੋਵੇ, ਤੇ ਉਹ ਪਰਮਾਤਮਾ ਨੇ ਪੂਰੀ ਕਰਤੀ ਜੀ।
ਅੱਛਾ, ਇਹਦੇ ਮਾਂ-ਬਾਪ ਦੀ ਕੀ ਸੋਚ ਸੀ ਜਦੋਂ ਇਹਨਾਂ ਦੇ ਮਾਤਾ-ਪਿਤਾ ਐਕਸਪਾਇਰ ਹੁੰਦੇ, ਉਸ ਤੋਂ ਪਹਿਲਾਂ ਕੀ ਸੋਚ ਸੀ ਉਹਨਾਂ ਦੀ?
ਉਹਨਾਂ ਦੀ ਸੋਚ ਤਾਂ ਇਹੀ ਸੀ ਵੀ ਵੀ ਸਾਥੋਂ ਬਾਅਦ ਇਹਦਾ ਬਣੂ ਕੀ, ਵੀ ਅਸੀਂ ਖੁਦਾ ਦਾ ਵਾਸਤਾ ਸਾਡੀ ਡੈਥ ਹੁੰਦੀ ਫਿਰ ਇਹਦਾ ਇਹਨੂੰ ਸਾਂਭਾ ਸਾਂਭੀ ਕੌਣ ਕਰੂਗਾ, ਵੀ ਇਸ ਕਰਕੇ ਉਹ ਚਾਹੁੰਦੇ ਸੀ ਵੀ ਇਹਦਾ ਘਰ ਵੱਜ ਜੇ।
ਉਹਨਾਂ ਨੇ ਕੋਸ਼ਿਸ਼ ਕਰੀ ਆਪਣੀ?
ਹਾਂਜੀ, ਪੂਰੀ ਕਰੀ ਹੈ ਜੀ।
ਫਿਰ ਇਹ ਚੀਜ਼ ਹੁੰਦੀ ਹੈ ਮੰਗੇ ਬਾਈ, ਤੁਸੀਂ ਸੋਚਦੇ ਹੋ ਕਿ ਉਹ ਹੁੰਦੇ ਤਾਂ ਇਹ ਚੀਜ਼ ਦਿਨ ਦੇਖਦੇ ਉਹ?
ਹਾਂਜੀ ਹਾਂਜੀ।
ਬਹੁਤ ਲੇਟ ਹੋ ਗਿਆ ਇਹ।
ਹਾਂਜੀ।
ਗੱਲਬਾਤ ਤਾਂ ਵੈਸੇ ਕਰਦੇ ਸੀ, ਕਹਿੰਦੇ ਸਰਪੰਚਾ ਬਾਹਰ ਅੰਦਰ ਤੁਰਿਆ ਫਿਰਦਾ, ਕੋਈ ਰਿਸ਼ਤਾ ਭਾਲ ਮੰਗੇ ਖਾਤਰ। ਮੈਂ ਕੋਈ ਗੱਲ ਨਹੀਂ ਭਾਲ।
ਜਿਵੇਂ ਬਾਈ ਸਰਪੰਚ ਸਾਹਿਬ ਇਹ ਕਹਿੰਦੇ ਹੁੰਦੇ ਆ ਕਿ ਜੋੜੀਆਂ ਰੱਬ ਬਣਾਉਂਦਾ, ਤੁਸੀਂ ਇਹ ਜੋੜੀ ਬਾਰੇ ਕੀ ਕਹੋਗੇ?
ਜੋੜੀ ਇਹ ਕੁਦਰਤ, ਜਿਵੇਂ ਆਪਾਂ ਕਹਿੰਦੇ ਨਹੀਂ ਰੱਬ ਨੇ ਬਣਾਈਆਂ ਜੋੜੀਆਂ, ਬਾਕੀ ਇਹ ਜੋੜੀ ਰੱਬ ਨੇ ਬਣਾਈ ਹੈ ਜੀ। ਇੱਕੋ ਜਿਹਾ ਕੱਦ, ਇੱਕੋ ਜਿਹਾ ਸਿਸਟਮ। ਆਪਾਂ ਅੱਜ ਕੱਲ੍ਹ ਵਿਆਹ 'ਚ ਗਾਣਾ ਚੱਲਦਾ ਰੱਬ ਨੇ ਬਣਾਈਆਂ ਜੋੜੀਆਂ, ਪਰ ਇਹ ਜੋੜੀ ਜੈਨੂਅਨ ਜੋੜੀ ਕੁਦਰਤ ਦਾ ਕਰਿਸ਼ਮਾ ਹੈ,
ਰੱਬ ਨੇ ਬਣਾਈ ਹੈ, ਇਹ ਰੀਝ ਨਾਲ ਬਣਾਈ ਹੈ।
ਹਾਂ, ਜਮਾਂ ਰੀਝ ਨਾਲ ਜੀ। ਕੋਈ ਬਾਹਰ ਅੰਦਰ ਜਾਣਾ ਕਿਸੇ ਪ੍ਰੋਗਰਾਮ ਤੇ, ਵਿਆਹ ਸ਼ਾਦੀ, ਅਸੀਂ ਇਕੱਠੇ ਹੀ ਜਾਂਦੇ ਹਾਂ ਜੀ।
ਅੱਛਾ, ਮੰਗੇ ਬਾਈ ਦਾ ਸੁਭਾਅ ਕਿਹੋ ਜਿਹਾ, ਗੁੱਸੇ ਵਾਲਾ ਬੰਦਾ?
ਬਹੁਤ ਵਧੀਆ ਜੀ, ਬਹੁਤ ਸਾਦਗੀ ਵਾਲਾ ਸੁਭਾਅ ਹੈ।
ਭੈਣੇ, ਤੁਸੀਂ ਮੰਗੇ ਬਾਈ ਦੀ ਕਲਾਸ ਕਦੇ ਲਾ ਦਿੰਦੇ ਹੋ ਹੁਣ? ਕਦੇ ਵੀ ਨਹੀਂ ਲਾਈ ਅੱਜ ਤੱਕ? ਤੁਸੀਂ ਬਾਈ ਕਦੇ ਕਲਾਸ ਲਾਈ ਹੋਵੇ?
ਨਾ ਜੀ, ਨਾ ਜੀ, ਨਾ, ਕਿਤੇ ਵੀ ਨਹੀਂ।
ਕਦੇ ਵੀ ਨਹੀਂ? ਚੰਗੀ ਚੱਲਦੀ ਹੈ ਜ਼ਿੰਦਗੀ?
ਹਾਂਜੀ।
ਬਹੁਤ ਚੰਗੀ ਗੱਲ ਆ ਬਈ। ਅੱਛਾ ਭੈਣੇ, ਤੁਸੀਂ ਰੋਟੀ ਪਾਣੀ ਦਾ ਕਿਵੇਂ ਕਰਦੇ ਹੋ ਹੁਣ? ਆਪ ਬਣਾਉਂਦੇ, ਕੰਮ ਵਾਲੀ ਹਟਾਤੀ?
ਨਹੀਂ ਵੀਰੇ, ਲੱਗੀ ਹੋਈ ਹੈ ਹਜੇ। ਇਹਨਾਂ ਨੇ ਕਿਹਾ ਸੀ ਵੀ ਅਸੀਂ ਹਜੇ ਹਟਾਉਂਦੇ ਨਹੀਂ, ਕੋਈ ਨੀ ਰੱਖਾਂਗੇ।
ਤੁਸੀਂ ਰੋਟੀ ਪਾਣੀ ਆਪ ਬਣਾਉਂਦੇ ਹੋ ਹੁਣ?
ਹਜੇ ਲਾਇਆ ਜੀ।
ਹਜੇ ਲਾਇਆ ਨਹੀਂ ਰੋਟੀ ਪਾਣੀ ਨੂੰ। ਤੁਸੀਂ ਬਣਾ ਲੈਂਦੇ ਹੋ?
ਹਾਂਜੀ।
ਘਰ ਦੇ ਸਾਰੇ ਕੰਮ ਕਰ ਲੈਂਦੇ ਹੋ ਤੁਸੀਂ?
ਹਾਂਜੀ।
ਘਰ 'ਚ ਰੌਣਕ ਲੱਗੀ ਹੋਊ ਬਾਈ?
ਹਾਂਜੀ ਹਾਂਜੀ, ਪੂਰੀ ਰੌਣਕ ਜੀ।
ਅੱਛਾ, ਤੁਸੀਂ ਸਹੁਰੇ ਜਾਂਦੇ ਹੁੰਦੇ ਹੋ, ਸਹੁਰੇ ਵਾਲੇ ਕਿੰਨੇ ਕੁ ਆਦਰ ਮਾਣ ਕਰਦੇ ਆ ਤੁਹਾਡਾ?
ਪੂਰਾ ਆਦਰ ਮਾਣ ਕਰਦੇ ਨੇ।
ਤੁਸੀਂ ਹੁਣ ਪਹਿਲੀ ਵਾਰ ਸਹੁਰੇ ਜਾ ਕੇ ਆਏ ਹੋ, ਕਿਹੋ ਜਿਹਾ ਆਦਰ ਮਾਣ ਮਿਲਿਆ ਉੱਥੇ?
ਹਾਂਜੀ, ਪੂਰਾ ਆਦਰ ਮਾਣ, ਪੂਰਾ ਪਿਆਰ ਮਿਲਿਆ ਜੀ।
ਅੱਛਾ, ਸਾਲੇ ਤੁਹਾਡੇ ਚਾਅ ਕਰਦੇ ਆ ਤੁਹਾਡਾ?
ਹਾਂਜੀ। ਹਾਂਜੀ ਹਾਂਜੀ, ਪੂਰਾ ਜੀ। ਹਾਂਜੀ।
ਅੱਛਾ, ਤੁਹਾਡੇ ਵਿਆਹ ਤੋਂ ਕਿੰਨੇ ਕੁ ਲੋਕ ਦੇਖਣ ਆਏ ਬਿਨਾਂ ਕਾਰਡ ਤੋਂ?
ਆਏ ਬਹੁਤ ਆਏ, ਸੌ ਦੋ ਸੌ ਬੰਦਾ ਆ ਗਿਆ ਉਹ ਬਿਨਾਂ ਕਾਰਡ ਤੋਂ।
ਬਿਨਾਂ ਕਾਰਡ ਤੋਂ।
ਹਾਂਜੀ।
ਤੁਸੀਂ ਸਰਪੰਚ ਸਾਹਿਬ ਦੱਸਦੇ ਹੋ ਕਿ ਬਿਨਾਂ ਕਾਰਡ ਦਿੱਤੇ ਵਾਲੇ ਵੀ ਬੰਦੇ ਵੀ ਮੰਗੇ ਦੇ ਵਿਆਹ ਤੇ ਪਹੁੰਚੇ?
ਆਏ ਜੀ ਆਏ, ਹਰੇਕ ਨੇ ਜਦੋਂ ਪਤਾ ਲੱਗ ਜਾਂਦਾ ਸੀ ਮੰਗਿਆ ਮੈਂ ਤਾਂ ਤੇਰੇ ਵਿਆਹ ਤੇ ਆਊਂ ਆਊਂਗਾ, ਵੀ ਕਾਰਡ ਦੇ ਹੀ ਨਾ ਦੇ। ਬਹੁਤ ਜ਼ਿਆਦਾ ਇਕੱਠ ਸੀ, ਬਹੁਤ ਸੋਹਣਾ ਪ੍ਰੋਗਰਾਮ ਸੀ। ਇੱਕ ਹਫਤਾ ਵਿਆਹ ਚੱਲਿਆ ਜੀ, ਖੂਬ ਰੌਣਕਾਂ ਲੱਗੀਆਂ। ਉਨੱਤੀ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਚੱਲਿਆ।
ਅੱਛਾ
ਹਾਂਜੀ, ਫੁੱਲ ਡੀਜੇ ਤੇ ਨੱਚੇ, ਫੁੱਲ ਇੰਜੋਏ ਕੀਤਾ।
ਅੱਛਾ, ਇਹ ਵੀਰੇ ਦੇ ਕੱਪੜੇ ਕੁੱਪੜੇ ਬੜੇ ਸੋਹਣੇ ਸਵਾਏ ਸੀ ਵਿਆਹ ਤੇ, ਕੋਟ ਕੂਟ ਪਾਇਆ ਹੋਇਆ ਸੀ, ਉਹ ਕਿੱਥੋਂ ਬਣਵਾਇਆ?
ਉਹ ਇੱਕ ਤਾਂ ਕੋਟ ਲਹਿਰੇ ਗਾਗੇ ਤੋਂ ਬਣਾਇਆ ਸੀਗਾ ਜੀ, ਬਾਕੀ ਕੱਪੜੇ ਅਸੀਂ ਬਠਿੰਡੇ ਜਾ ਕੇ ਲਿਆਏ ਸੀ, ਮੈਂ ਵੀ ਨਾਲ ਗਿਆ ਸੀ ਸ਼ਾਪਿੰਗ।
ਸਪੈਸ਼ਲ ਬਣਵਾਏ?
ਹਾਂਜੀ, ਸਪੈਸ਼ਲ ਜੀ।
ਭੈਣੇ, ਵੀਰੇ ਹੋਣਾ ਦੇ ਪੱਗ ਬੰਨੀ ਤੁਹਾਨੂੰ ਕਿਵੇਂ ਲੱਗਦੀ ਆ?
ਬਹੁਤ ਸੋਹਣੀ ਲੱਗਦੇ ਮੈਨੂੰ, ਸਰਦਾਰ ਮੁੰਡੇ ਬਹੁਤ ਪਸੰਦ ਹੈ।
ਤੁਸੀਂ ਵੀਰੇ ਹੋਣਾ ਨੂੰ ਕਹਿੰਦੇ ਹੁੰਦੇ ਹੋ ਤੁਸੀਂ ਪੱਗ ਬੰਨ ਕੇ ਰੱਖਿਆ ਕਰੋ, ਫਿਰ ਇਹ ਕੀ ਕਹਿੰਦੇ ਅੱਗੋਂ?
ਹਾਂਜੀ, ਕਿਹਾ। ਕਹਿੰਦੇ ਮੈਨੂੰ ਸ਼ੌਂਕ ਘੱਟ ਹੈ। ਮੈਂ ਕਿਹਾ ਚਲੋ ਜਿਵੇਂ ਦੀ ਹੋ ਬਹੁਤ ਵਧੀਆ।
ਅੱਛਾ, ਵਿਆਹ ਵਾਲੇ ਦਿਨ ਦੀ ਕੀ ਗੱਲ ਸੀ?
ਵਿਆਹ ਦਿਨ ਪੱਗ ਬੰਨ੍ਹੀ ਦੀ ਇੰਨੀ ਸੋਹਣੀ ਲੱਗਦੀ ਸੀ ਨਾ, ਬਹੁਤ ਜ਼ਿਆਦਾ।
ਤੁਸੀਂ ਇਹਨਾਂ ਨੂੰ ਕੰਪਲੀਮੈਂਟ ਦਿੱਤਾ ਵੀ ਤੁਸੀਂ ਪੱਗ 'ਚ ਵਿਆਹ ਵਾਲੇ ਦਿਨ ਬਹੁਤ ਸੋਹਣੀ ਲੱਗਦੇ ਸੀ?
ਮੈਂ ਕਿਹਾ ਸੀ ਆਨਸਰ, ਮੈਂ ਕਿਹਾ ਤੁਸੀਂ ਪੱਗ 'ਚ ਇੰਨੇ ਸੋਹਣੇ ਲੱਗ ਰਹੇ ਸੀ ਨਾ, ਮੈਂ ਕਿਹਾ ਪੱਗ ਵੀ ਇਹ ਜੇ ਮੇਰੇ ਹੋਵੇ ਫਰਮਾਇਸ਼, ਮੈਂ ਕਿਹਾ ਜਿੱਦਾਂ ਉਰੋਂ ਲੈ ਕੇ ਜਾਇਆ ਕਰਾਂ, ਮੈਂ ਕਿਹਾ ਤੁਹਾਨੂੰ ਪੱਗ ਬੰਨ੍ਹ ਕੇ ਲੈ ਕੇ ਜਾਇਆ ਕਰਾਂ।
ਅੱਛਾ, ਵੀ ਜਦੋਂ ਸਹੁਰੇ ਜਾਇਆ ਕਰਨਾ ਪੱਗ ਬੰਨ ਕੇ ਜਾਇਆ ਕਰਨਾ।
ਹਾਂ, ਮੇਰੀ ਇਹ ਫਰਮਾਇਸ਼ ਸੀ।
ਤੇ ਇਹਨਾਂ ਨੇ ਤੁਹਾਡੀ ਫਰਮਾਇਸ਼ ਮੰਨੀ ਫਿਰ ਬਾਈ ਹੋਰਾਂ ਨੇ?
ਕਹਿੰਦੇ ਜ਼ਰੂਰ ਜੀ ਜਾਇਆ ਕਰਾਂਗੇ।
ਅੱਛਾ ਵੀਰੇ, ਤੁਹਾਨੂੰ ਭੈਣ ਹੋਰੀ ਕਹਿੰਦੇ ਆ ਵੀ ਤੁਸੀਂ ਪੱਗ ਬੰਨ ਕੇ ਰੱਖਿਆ ਕਰੋ, ਫਿਰ ਤੁਸੀਂ ਕੀ ਜਵਾਬ ਦਿੱਤਾ?
ਹਾਂਜੀ। ਅਸੀਂ ਆਖਿਆ ਕਿ ਕੋਈ ਨਹੀਂ, ਬੰਨ੍ਹ ਲਿਆ ਕਰਾਂਗੇ ਸਹੁਰੇ ਜਾਂਦੇ।
ਸਹੁਰੇ ਜਾਂਦੇ ਪੱਗ ਬੰਨ ਕੇ ਜਾਇਆ ਕਰੋ।
ਹਾਂਜੀ।
ਤੁਹਾਡੀ ਰੀਝ ਹੈਗੀ ਸੀ ਕਿ ਸਰਦਾਰ ਮੁੰਡਾ ਹੋਵੇ ਜਿਹੜਾ ਮੇਰਾ ਹਮਸਫਰ ਹੋਵੇ?
ਸਰਦਾਰ ਤੇ ਚਲੋ ਉਹ ਹੁੰਦਾ, ਪਰ ਜਿਵੇਂ ਦਾ ਵੀ ਹੋਵੇ, ਪਰ ਨੇਚਰ ਦਾ ਬਹੁਤ ਵਧੀਆ ਹੋਵੇ, ਬਹੁਤ ਵਧੀਆ ਵੀ ਸਰਦਾਰ ਆ ਚਾਹੇ ਜੋ ਮਰਜ਼ੀ, ਮੇਰੇ ਲਈ ਬਹੁਤ ਜ਼ਿਆਦਾ ਵਧੀਆ ਨੇ।
ਤੁਸੀਂ ਮਾਣ ਕਰਦੇ ਹੁੰਦੇ ਹੋ ਕਿ ਰੱਬ ਨੇ ਇੰਨਾ ਸੋਹਣਾ ਹਮਸਫਰ ਦਿੱਤਾ, ਵਧੀਆ?
ਹਾਂ, ਬਹੁਤ ਜ਼ਿਆਦਾ ਫਨ।
ਅੱਛਾ ਅੱਛਾ, ਤੁਸੀਂ ਫਿਰ ਨੌਕਰੀ ਕਰ ਰਹੇ ਹੋ ਕੁਛ?
ਹਾਂਜੀ।
ਤੁਸੀਂ ਕਹਿੰਦੇ ਹੋ ਕਿ ਇਹਨਾਂ ਨੇ ਮੈਨੂੰ ਇਹ ਵੀ ਆਖਿਆ ਵੀ ਮੈਂ ਤੈਨੂੰ ਅੱਗੇ ਵੀ ਪੜ੍ਹਾਈ ਕਰਾਉਂਗਾ ਪਲੱਸ ਟੂ ਤੋਂ ਬਾਅਦ, ਕੀ ਕਹਿੰਦੇ ਆ?
ਹਾਂਜੀ। ਹਾਂਜੀ ਹਾਂਜੀ। ਕਹਿੰਦੇ ਵੀ ਮੈਂ ਅੱਗੇ ਤੈਨੂੰ ਪੜ੍ਹਾਉਣਾ ਚਾਹੁੰਦਾ, ਵੀ ਆਹ ਹੋ ਜੇ ਥੋੜਾ ਟਾਈਮ ਫਿਰ ਆਪਾਂ ਪੜ੍ਹਾਉਣਾ। ਮੈਂ ਕਿਹਾ ਜਿਵੇਂ ਤੁਹਾਡੀ ਫਰਮਾਇਸ਼, ਮੈਂ ਕਿਹਾ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਹੀ ਕਰੋ।
ਆਏ ਹਾਏ। ਅੱਛਾ, ਤੁ- ਤੁਸੀਂ ਇਹਨਾਂ ਦੀ ਕੋਈ ਗੱਲ ਨਹੀਂ ਟਾਲਦੇ, ਇਹ ਤੁਹਾਡੀ ਗੱਲ ਕੋਈ ਨਹੀਂ ਟਾਲਦੇ, ਹੈਨਾ?
ਹਾਂਜੀ। ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ। ਹਾਂਜੀ।
ਕਿੰਨੀ ਚੰਗੀ ਜੋੜੀ ਆ ਤੁਹਾਡੀ ਕਿ ਇੱਕ ਦੂਜੇ ਦੀ ਅੰਡਰਸਟੈਂਡਿੰਗ ਆ ਤੁਹਾਡੀ ਬਹੁਤ, ਹੈਨਾ?
ਹਾਂਜੀ ਹਾਂਜੀ ਵੀਰੇ।
ਠੀਕ ਹੈ ਭੈਣੇ, ਤੁਸੀਂ ਬਾਈ ਫਿਰ ਅੱਗੇ ਪੜਾਉਂਗੇ ਭੈਣ ਹੋਰਾਂ ਨੂੰ?
ਹਾਂਜੀ ਹਾਂਜੀ।
ਇਹ ਕਿਵੇਂ ਸੋਚ ਬਣੀ ਤੁਹਾਡੀ ਵੀ ਅੱਗੇ ਪੜਾਉਣਾ?
ਇਹ ਸੋਚ ਹੈ ਜੀ, ਜੋਬ ਅੱਜ ਕੱਲ੍ਹ ਕੋਈ ਉਹ ਨਹੀਂ ਜੀ, ਜੋਬ ਕਰ ਲੈਣਗੇ, ਵਧੀਆ ਰਹੂਗਾ ਜੀ।
ਤੇ ਬਹੁਤ ਚੰਗਾ ਬਾਈ ਤੁਹਾਡੇ ਨਾਲ ਲੱਗਿਆ ਮਿਲ ਕੇ, ਤੁਸੀਂ ਬਹੁਤ ਤਰੱਕੀਆਂ ਕਰੋ, ਦੋਨੇ ਤੰਦਰੁਸਤੀਆਂ ਮਾਣੋ, ਪਰਿਵਾਰ ਅੱਗੇ ਵਧੇ, ਚੰਗੀ ਸਿਹਤਯਾਬ ਹੋਵੋ, ਤੁਸੀਂ ਇਹੀ ਆਸ ਕਰਦੇ ਹਾਂ।
ਹਾਂਜੀ। ਹਾਂਜੀ।
ਬਹੁਤ ਖੁਸ਼ ਰਹੋ ਬਾਈ, ਬਹੁਤ ਧੰਨਵਾਦ।
ਹਾਂਜੀ।
ਜਾਂਦੇ ਜਾਂਦੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਦੋਨੇ ਜਾਣਿਆਂ ਨੂੰ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ।
ਤੁਹਾਨੂੰ ਵੀ ਜੀ ਆਇਆਂ ਨੂੰ ਜੀ।
ਜੀ ਆਇਆਂ ਨੂੰ ਜੀ।
ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਇਹ ਜੋੜੀ ਤੁਹਾਨੂੰ ਕਿਵੇਂ ਦੀ ਲੱਗੀ। ਵੀਡੀਓਜ਼ ਤੁਸੀਂ ਬਹੁਤ ਦੇਖੀਆਂ ਤੇ ਅੱਜ ਇਹ ਜੋੜੀ ਦੀ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ ਉਹ ਜ਼ਰੂਰ ਕਮੈਂਟਾਂ 'ਚ ਲਿਖਿਓ। ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ kaint punjabi ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ।